ਵਿਕਦੀ ਹੈ ਫਸਲ ਆਪਣੀ, ਉਹ ਚ ਹੈ ਭ੍ਰਸ਼ਟਾਚਾਰ ਹੈ?
ਫੁੱਲ ਆ ਜੀ, ਫੁੱਲ। ਉਹ ਧਾਹਾਂ ਮਾਰਦੇ ਆ, ਉਹ ਇੰਸਪੈਕਟਰ ਕਹਿੰਦੇ ਸਾਨੂੰ ਤਿੰਨ ਤਿੰਨ ਲੱਖ ਰੁਪਈਆ ਪੈ ਜਾਂਦਾ ਗਾ। ਬਾਣੀਆਂ ਕਹਿੰਦੇ ਸਾਥੋਂ ਇਹ ਇੰਸਪੈਕਟਰ ਮੰਗਦੇ ਆ, ਉਹ ਕਹਿੰਦੇ ਵੀ ਸਾਨੂੰ ਗਾਹਾਂ ਘਾਟਾ ਪੈ ਜਾਂਦਾ, ਗਾਹਾਂ ਦੇਣੇ ਪੈਂਦੇ ਆ। ਗਾ ਧੁਰ ਤੱਕ ਚੜਾਵੇ ਜਾਂਦੇ ਆ ਨਾ ਕੁਛ, ਕਿਸੇ ਨੇ ਕੁਛ ਪਾਸ ਕਰਾਉਣਾ, ਕਿਸੇ ਨੇ ਪੇਮੈਂਟਾਂ ਪਾਸ ਕਰਾਉਣੀਆਂ ਨੇ, ਕਿਸੇ ਨੇ ਕੁਛ ਕਰਾਉਣਾ ਗਾ।
ਲੈਣ ਦੇਣ ਪੂਰਾ ਚੱਲਦਾ ਫਿਰ ਉਹਦੇ 'ਚ ਹੈ।
ਇੱਕ ਚ ਇੱਕ ਸਰਕਲ ਬਣਿਆ ਰਿਹਾ ਉਹਨਾਂ ਦਾ, ਉਹ ਟੁੱਟਿਆ ਨਹੀਂ ਹਲੇ।
ਆਂਦੇ ਤਾਂ ਦਾਅਵੇ ਤੁਸੀਂ ਦੇਖਦੇ ਹੀ ਹੋ, ਰੋਜ਼ ਖਬਰਾਂ 'ਚ ਆ ਰਹੇ, ਐਡੇ ਐਡੇ ਬੋਰਡ ਲੱਗ ਗਏ ਵੀ ਇੰਨਾ ਬੰਦਾ ਫੜ ਲਿਆ, ਇੰਨੇ ਪਰਚੇ ਦੇਤੇ ਭ੍ਰਸ਼ਟਾਚਾਰੀਆਂ ਤੇ।
ਕੱਲੀਆਂ ਖਬਰਾਂ ਹੀ ਨੇ ਨਾ ਜੀ, ਕੱਲੀਆਂ ਖਬਰਾਂ ਹੀ ਨੇ। ਉਦੋਂ ਬਾਅਦ
ਥਾਣੇ ਦਾ ਥਾਣੇ ਦਾ ਰਿਕਾਰਡ ਦਾ ਬੋਲਦਾ ਹੋਣਾ, ਲਿਖਿਆ ਦਾ ਹੋਣਾ ਉਹਦੇ 'ਚ।
ਉਦੋਂ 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 ਵੱਧ ਆ ਜੀ। ਉਦੋਂ ਪਹਿਲਾਂ ਪੰਜ ਹਜ਼ਾਰ ਲੈਂਦੇ ਸੀ ਜਿਹੜੇ ਕੰਮ ਦਾ, ਹੁਣ ਪੰਜਾਹ ਹਜ਼ਾਰ ਲੈਂਦੇ ਆ।
ਪੜ੍ਹਾਈ ਕਿੰਨੀ ਮਹਿੰਗੀ ਭਾਜੀ, ਵੇਖੋ ਤੁਸੀਂ, ਵੇਖੋ ਹੈਗੀ ਹੈ ਨਾ ਸਰ, ਵੇਖੋ ਸਰ, ਵੇਖੋ ਪ੍ਰਾਈਵੇਟ ਅਦਾਰੇ ਤਾਂ ਹੀ ਖੁੱਲ੍ਹੇ ਆ ਵੀ ਉਹ ਗੌਰਮੈਂਟ ਨੂੰ ਸਿੱਧਾ ਸੈਂਟਰ ਗੌਰਮੈਂਟ ਨੂੰ ਇਹਦਾ ਨਾ ਫੰਡ ਜਾਂਦਾ ਵਾ।
ਸਰਕਾਰੀਆਂ 'ਚ ਕਿਉਂ ਨਹੀਂ? ਕੀ ਕਹਿੰਦੇ ਹੋ, ਸੁਵਿਧਾਵਾਂ ਨੇ ਕਿਸਾਨ ਨੂੰ ਨਿਕੰਮਾ ਕਰਤੇ ਆ?
ਡੀਜ਼ਲ ਤੇਲ ਬੰਦ ਹੋ ਜੇ, ਸਾਰਿਆਂ ਦੇ ਚੀਕਾਂ ਨਿਕਲ ਜਾਣਗੀਆਂ, ਕੁਛ ਨਹੀਂ ਹੁੰਦਾ।
ਹੂੰ
ਬਿਜਲੀ ਬੰਦ ਹੋ ਜੇ, ਧਰਨੇ ਲੱਗਦੇ ਆ ਥਾਂ ਥਾਂ ਵੀ ਮੋਟਰ ਨਹੀਂ ਚੱਲਦੀ ਹੈਗੀ, ਪਾਣੀ ਦੇਣਾਗਾ।
ਜਦੋਂ ਪਿੰਡਾਂ 'ਚ ਤੁਹਾਡੇ ਸੁਨੇਹਾ ਪਹੁੰਚਦਾ ਵੀ ਜਾਣਾ ਆਪਾਂ ਕਿਤੇ ਵੀ, ਜਦੋਂ ਮੋਰਚਾ ਲੱਗਦਾ ਹੈ, ਆਉਂਦਾ ਮਨ ਦੇ ਵਿੱਚ ਕਿ ਐਤਕੀ ਯਾਰ ਅਸੀਂ ਆਪਣੀ ਗੱਲ ਪੂਰੀ ਕਰਾਵਾਂਗੇ ਜਾਂ ਚਾਰ ਪੰਜ ਦਿਨ ਚੱਲ ਚੰਡੀਗੜ੍ਹ ਘੁੰਮ ਕੇ ਹੀ ਆ ਜਾਂਗੇ, ਇਹ ਸੋਚ ਕੇ ਆ ਗਏ ਸੀ?
ਅਸੀਂ ਤਾਂ ਉਹ ਜਿਹੜੀ ਉੱਤਮ ਖੇਤੀ ਦੀ ਬਾਬੇ ਨਾਨਕ ਵਾਲੀ, ਉਹ ਅੱਜ ਨੀਚ ਕਰਤੀ ਕਾਰਪੋਰੇਟ ਘਰਾਣਿਆਂ ਨੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਰਾਜ ਸੱਤਾ 'ਤੇ ਬਿਠਾਇਆ, ਉਹਨਾਂ ਦੀਆਂ ਕਠਪੁਤਲੀਆਂ ਨੇ। ਇੰਦਰਾ ਗਾਂਧੀ ਕਹਿੰਦੀ ਸੀ ਵੀ ਠੂਠਾ ਧਰਾਓ, ਸਾਡਾ ਢਿੱਡ ਨੰਗਾ ਹੁੰਦਾ ਗਾ।
ਮਤਲਬ ਜਦੋਂ ਕੀ ਇਹ ਕਣਕ ਤੇ ਝੋਨਾ ਆ ਗਏ,
ਹਾਂਜੀ, ਕਣਕ, ਝੋਨਾ, ਹੋਰ ਵੀ ਜਿੰਨੀਆਂ ਵੀ ਫਸਲ, ਹਾਈਬ੍ਰਿਡ ਬੀ, ਮਸ਼ੀਨਰੀ, ਟਰੈਕਟਰ ਆ ਗਏ, ਬਲਦਾਂ ਦੀ ਥਾਂ ਲੈ ਲਈ, ਮੋਟਰਾਂ ਨੇ ਲੈ ਲਈ, ਜਾਣੀ ਕਿ ਖੂਹਾਂ ਦੀ ਥਾਂ, ਟਿੰਡਾਂ ਦੀ ਥਾਂ।
ਹਾਂ ਹੂੰ
ਇਸ ਕਰਕੇ ਜਾਣੀ ਕਿ ਉਹਨੇ ਉਸ ਤੋਂ ਬਾਅਦ ਲੋਕ ਕਰਜ਼ੇ ਦੇ ਜਾਲ 'ਚ ਫਸ ਗਏ। ਉਸ ਤੋਂ ਬਾਅਦ ਲੋਕਾਂ ਦੀ ਹਾਲਤ ਦਿਨੋਂ ਦਿਨ ਡਾਊਨ ਹੋ ਰਹੀ ਆ। ਨੀਤੀ ਜਿਹੜੀ ਖੇਤੀ ਆ, ਉਹਦੇ ਕਰਕੇ ਸਾਡਾ ਮਾਲਵਾ ਜਾਣੀ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਕੈਂਸਰ ਤੁਸੀਂ ਦੇਖ ਲਓ, ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਵਾਲੀਆਂ ਟ੍ਰੇਨਾਂ ਚੱਲਦੀਆਂ ਨੇ।
ਉਹੀ ਫਸਲ ਤੁਸੀਂ ਖਾਣੀ ਹੈ ਸਪਰੇਅ ਵਾਲੀ, ਫਿਰ ਨੁਕਸਾਨ ਤਾਂ ਫਿਰ ਤੁਹਾਡੀ ਸਿਹਤ ਨੂੰ ਵੀ ਹੈ। ਤੁਸੀਂ ਛੱਡ ਦਿਓ, ਸਪਰੇਅ ਨਾ ਕਰੋ।
ਸਾਡੀਆਂ ਲੋੜਾਂ ਹੀ ਇੰਨੀਆਂ ਵਧਾਤੀਆਂ ਜੀ ਉਹਨੇ। ਦਿਖਾਉਂਦੇ ਆ ਟੈਲੀਵਿਜ਼ਨ ਦੇ ਤੜਕੇ ਤੋਂ ਲੈ ਕੇ ਦਿਖਾਉਂਦੇ ਆ ਲੋਕਾਂ ਨੂੰ, ਆਕਰਸ਼ਿਤ ਕਰਦੇ ਆ ਉਧਰ ਨੂੰ ਵੀ ਆਹ ਚੀਜ਼ਾਂ ਵਰਤੋ ਸਾਡੀਆਂ। ਵੱਡਾ ਵੱਡਾ ਪ੍ਰਚਾਰ, ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉਹਨਾਂ ਦੇ ਏਜੰਟ ਡੀਲਰ ਪ੍ਰਚਾਰ ਕਰਨ ਆਉਂਦੇ ਜੀ, ਆਹ ਸਾਡੀ ਸਪਰੇਅ ਛਿੜਕੋ, ਆਹ ਸਾਡਾ ਬੀਜ ਵਰਤੋ, ਜੇ ਤੁਹਾਡੇ ਚਾਲੀ ਮਣ ਹੁੰਦੀ ਆ, ਤੁਹਾਡੇ ਸੱਠ ਮਣ ਹੋਊ।
ਗੀਤ ਯਾਦ ਆ ਰਿਹਾ ਮੈਨੂੰ ਬੱਬੂ ਮਾਨ ਦਾ, ਕਹਿੰਦਾ ਕਦੇ ਮੋਟਰ ਸੜ ਗਈ, ਕਦੇ ਖੇਤ ਹੜ ਗਿਆ, ਕਦੇ ਪੈਂਦਾ ਸੋਕਾ, ਕਦੇ ਸਭ ਕੁਝ ਹੜ ਗਿਆ, ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਚੜ੍ਹ ਕੇ ਆ ਗਿਆ ਥਾਣਾ, ਜੱਟ ਦੀ ਜੂਨ ਬੁਰੀ, ਤੜਪ ਤੜਪ ਮਰ ਜਾਣਾ ਹੈ।
ਹਾਂ ਹਾਂ, ਉਹੀ ਉਹੀ ਹਾਲਤ ਆ ਜਾਣੀ ਕਿ ਦਸ ਕਿੱਲਿਆਂ ਤੱਕ ਵਾਲੇ ਕਿਸਾਨ ਦੀ।
ਖੇਤ ਕਿੱਥੋਂ ਆਏ ਹੋ?
ਅਸੀਂ ਜੀ ਜ਼ਿਲ੍ਹਾ ਮਾਨਸਾ, ਬਲਾਕ ਬੁਢਲਾਡਾ, ਪਿੰਡ ਸਾਡਾ ਦੋਦੜਾ ਗਾ।
ਅੱਛਾ, ਮਾਨਸਾ ਸਿੱਧੂ ਮੂਸੇ ਵਾਲੇ ਕਰਕੇ ਬਹੁਤ ਮਸ਼ਹੂਰ ਹੋ ਗਿਆ ਹੈ।
ਹਾਂਜੀ ਹਾਂਜੀ।
ਠੀਕ ਹੈ। ਕਦੋਂ ਆ ਗਏ ਸੀਗੇ?
ਅਸੀਂ ਆਏ ਜੀ ਇੱਕ ਤਰੀਕ ਨੂੰ, ਐਤਵਾਰ ਨੂੰ ਤਿੰਨ ਚਾਰ ਵਜੇ ਆ ਗਏ।
ਐਤਵਾਰ ਨੂੰ ਆ ਗਏ ਸੀਗੇ। ਅੱਛਾ, ਜਦੋਂ ਤੁਰਦੇ ਆ, ਜਦੋਂ ਪਿੰਡਾਂ 'ਚ ਤੁਹਾਡੇ ਸੁਨੇਹਾ ਪਹੁੰਚਦਾ ਵੀ ਜਾਣਾ ਆਪਾਂ ਕਿਤੇ ਵੀ, ਜਦੋਂ ਮੋਰਚਾ ਲੱਗਦਾ ਹੈ, ਆਉਂਦਾ ਮਨ ਦੇ ਵਿੱਚ ਕਿ ਐਤਕੀ ਯਾਰ ਅਸੀਂ ਆਪਣੀ ਗੱਲ ਪੂਰੀ ਕਰਾਵਾਂਗੇ ਜਾਂ ਚਾਰ ਪੰਜ ਦਿਨ ਚੱਲ ਚੰਡੀਗੜ੍ਹ ਘੁੰਮ ਕੇ ਹੀ ਆ ਜਾਂਗੇ, ਇਹ ਸੋਚ ਕੇ ਆ ਗਏ ਸੀ?
ਚੰਡੀਗੜ੍ਹ ਘੁੰਮਣ ਵਾਲੀ ਗੱਲ ਆ ਜਿਹੜੀ, ਉਹ ਤਾਂ ਸਾਡੇ ਤਾਂ ਕਿੱਥੇ ਕਰਮਾਂ 'ਚ ਆ।
ਹਾਂ,
ਅਸੀਂ ਤਾਂ ਜਾਣੀ ਕਿ ਜਿਹੜੇ ਹਾਲਾਤ ਆ, ਜਿਹੜੀਆਂ ਨੀਤੀਆਂ ਪਾਲਿਸੀਆਂ ਸਰਕਾਰ ਲਿਆਉਂਦੀ ਆ, ਜਿੰਨਾ ਕਰਕੇ ਜਾਣੀ ਕਿ ਕਿਸਾਨੀ ਅੱਜ ਘਾਟੇ ਦਾ ਕਿੱਤਾ ਬਣ ਰਹੀ ਆ, ਨੌਜਵਾਨ ਵਿਦੇਸ਼ਾਂ ਨੂੰ ਜਾ ਰਿਹਾ ਜ਼ਮੀਨਾਂ ਵੇਚ ਵੇਚ ਗਹਿਣੇ ਕਰ ਕਰ।
ਉੱਚੀ ਬੋਲੋ ਥੋੜਾ। ਹਾਂ,
ਅਸੀਂ ਤਾਂ ਉਸ ਕਿਸਾਨੀ ਨੂੰ ਬਚਾਉਣ ਵਾਸਤੇ, ਉਹਦੇ ਪਿਤਾ ਪੁਰਖੀ ਜਿਹੜਾ ਕਿੱਤਾ ਗਾ, ਧੰਦਾ ਗਾ, ਉਹਨੂੰ ਬਚਾਉਣ ਵਾਸਤੇ, ਉਹਨੂੰ ਲਾਹੇਵੰਦ ਬਣਾਉਣ ਵਾਸਤੇ, ਜਿਹੜੀ ਕਿਸੇ ਕਿਸੇ ਸਮੇਂ ਗੱਲ ਕਹੀ ਦੀ ਬਾਬੇ ਨਾਨਕ ਨੇ ਵੀ ਉੱਤਮ ਖੇਤੀ ਮੱਧਮ ਵਪਾਰ ਨੀਚ ਚਾਕਰੀ।
ਹੂੰ
ਅਸੀਂ ਤਾਂ ਉਹ ਜਿਹੜੀ ਉੱਤਮ ਖੇਤੀ ਦੀ ਬਾਬੇ ਨਾਨਕ ਵਾਲੀ, ਉਹ ਅੱਜ ਨੀਚ ਕਰਤੀ ਕਾਰਪੋਰੇਟ ਘਰਾਣਿਆਂ ਨੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਰਾਜ ਸੱਤਾ 'ਤੇ ਬਿਠਾਇਆ, ਉਹਨਾਂ ਦੀਆਂ ਕਠਪੁਤਲੀਆਂ ਨੇ।
ਹੂੰ
ਇਸ ਕਰਕੇ ਅਸੀਂ ਉਹ ਬਾਬੇ ਨਾਨਕ ਦੇ ਫਰਮਾਨ ਨੂੰ ਲੈ ਕੇ, ਉਹ ਗੱਲ ਨੂੰ ਲੈ ਕੇ, ਉਹ ਖੇਤੀ ਨੂੰ ਉੱਤਮ ਬਣਾਉਣ ਵਾਸਤੇ ਲੜ ਰਹੇ ਹਾਂ। ਵੀ ਜਦੋਂ ਅਸੀਂ ਵਿਰਾਸਤੀ ਫਸਲਾਂ ਬੀਜਦੇ ਸੀ, ਉਦੋਂ ਨਾ ਕੈਂਸਰ ਤੀ, ਨਾ ਕਾਲਾ ਪੀਲੀਆ ਤੀ, ਨਾ ਕੋਈ ਕਰਜ਼ਾ ਤੀਗਾ। ਜਦੋਂ ਤੋਂ ਇਹਨਾਂ ਦਾ ਉੱਨੀ ਸੌ ਬਾਹਠ ਤੋਂ ਬਾਅਦ ਹਰਾ ਇਨਕਲਾਬ ਆਇਆ, ਅਮਰੀਕਾ ਲੈ ਕੇ ਆਇਆ ਜਿਹੜਾ, ਉਹਨੂੰ ਕਹਿੰਦੇ ਆ ਇਹ ਇੰਦਰਾ ਗਾਂਧੀ ਕਹਿੰਦੀ ਸੀ ਵੀ ਠੂਠਾ ਧਰਾਓ, ਸਾਡਾ ਢਿੱਡ ਨੰਗਾ ਹੁੰਦਾ ਗਾ।
ਹੂੰ ਮਤਲਬ ਜਦੋਂ ਕੀ ਇਹ ਕਣਕ ਤੇ ਝੋਨਾ ਆ ਗਏ।
ਹਾਂਜੀ, ਕਣਕ, ਝੋਨਾ, ਹੋਰ ਵੀ ਜਿੰਨੀਆਂ ਵੀ ਫਸਲ, ਹਾਈਬ੍ਰਿਡ ਬੀ, ਮਸ਼ੀਨਰੀ, ਟਰੈਕਟਰ ਆ ਗਏ, ਬਲਦਾਂ ਦੀ ਥਾਂ ਲੈ ਲਈ, ਮੋਟਰਾਂ ਨੇ ਲੈ ਲਈ, ਜਾਣੀ ਕਿ ਖੂਹਾਂ ਦੀ ਥਾਂ, ਟਿੰਡਾਂ ਦੀ ਥਾਂ।
ਹਾਂ, ਹੂੰ
ਇਸ ਕਰਕੇ ਜਾਣੀ ਕਿ ਉਹਨੇ ਉਸ ਤੋਂ ਬਾਅਦ ਲੋਕ ਕਰਜ਼ੇ ਦੇ ਜਾਲ 'ਚ ਫਸ ਗਏ। ਉਸ ਤੋਂ ਬਾਅਦ ਲੋਕਾਂ ਦੀ ਹਾਲਤ ਦਿਨੋਂ ਦਿਨ ਡਾਊਨ ਹੋ ਰਹੀ ਆ।
ਹੂੰ
ਅੱਜ ਤੁਸੀਂ ਦੇਖ ਲਓ, ਉਹ ਹਰੀ ਨੀਤੀ ਜਿਹੜੀ ਖੇਤੀ ਆ, ਉਹਦੇ ਕਰਕੇ ਸਾਡਾ ਮਾਲਵਾ ਜਾਣੀ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਕੈਂਸਰ ਤੁਸੀਂ ਦੇਖ ਲਓ, ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਵਾਲੀਆਂ ਟ੍ਰੇਨਾਂ ਚੱਲਦੀਆਂ ਨੇ।
ਹੂੰ
ਉਹ ਇਸੇ ਖੇਤੀ ਨੀਤੀ ਦੀ ਦੇਣ ਆ ਕਿ ਉਹਦੇ ਵਿੱਚ ਰੇਹਾਂ ਸਪਰੇਹਾਂ। ਹੁਣ ਤੇ ਇਹ ਸਾਨੂੰ ਬਦਨਾਮ ਕਰਦੇ ਆ ਵੀ ਤੁਸੀਂ ਰੇਹਾਂ ਸਪਰੇਹਾਂ ਵਾਲੀਆਂ ਪਾਤੀਆਂ, ਵੀ ਇਹ ਤਾਂ ਪਸ਼ੂਆਂ ਦੇ ਖਾਣ ਵਾਲੀ ਵੀ ਨਹੀਂ, ਮਨੁੱਖ ਦੇ ਤੇ ਕੀ।
ਹੂੰ ਹੂੰ
ਉਹ ਸਾਡੇ ਕਿਹੜਾ ਉਹ ਫੈਕਟਰੀਆਂ ਉਹ ਲੈ ਕੇ ਕੌਣ ਆ, ਉਹ ਮਨਸੈਟੋ ਵਰਗੀਆਂ ਕੰਪਨੀਆਂ ਲੈ ਕੇ ਆਈਆਂ ਨੇ।
ਨਹੀਂ, ਪਰ ਦੇਖੋ, ਨਿਰਭਰ ਤਾਂ ਕਿਸਾਨ ਤੇ ਨਹੀਂ ਕਰਦਾ ਯਾਰ। ਮੈਂ ਫਸਲ ਬੀਜਣੀ ਹੈ, ਮੈਂ ਵੇਚੂੰਗਾ ਵੀ, ਆਪਣੇ ਘਰ ਜੋਗੇ ਵੀ ਦਾਣੇ ਰੱਖੂੰਗਾ, ਉਹੀ ਫਸਲ ਤੁਸੀਂ ਖਾਣੀ ਹੈ ਸਪਰੇਅ ਵਾਲੀ, ਫਿਰ ਨੁਕਸਾਨ ਤਾਂ ਫਿਰ ਤੁਹਾਡੀ ਸਿਹਤ ਨੂੰ ਵੀ ਹੈ। ਤੁਸੀਂ ਛੱਡ ਦਿਓ, ਸਪਰੇਅ ਨਾ ਕਰੋ।
ਸਾਡੀਆਂ ਲੋੜਾਂ ਹੀ ਇੰਨੀਆਂ ਵਧਾਤੀਆਂ ਜੀ ਉਹਨੇ
ਕਿਵੇਂ?
ਸਾਡੇ ਘਰ ਦੀਆਂ, ਜਾਣੀ ਕਿ ਟਰੈਕਟਰ ਆ ਗਏ, ਸਾਰਾ ਕੁਛ ਆ ਗਿਆ।
ਹਾਂ
ਤੇ ਆ ਹੁਣ ਪ੍ਰਾਈਵੇਟ ਸਕੂਲਾਂ 'ਚ ਲਾਓ, ਹਸ ਹਸਪਤਾਲ ਪ੍ਰਾਈਵੇਟ ਆ, ਜਾਣੀ ਕਿ ਮਹਿੰਗਾ ਇਲਾਜ ਸਾਰਾ ਕੁਛ।
ਹਾਂ
ਤੇ ਜਾਣੀ ਕਿ ਕਿਹੜਾ ਉਹ ਦਿਖਾਉਂਦੇ ਆ ਟੈਲੀਵਿਜ਼ਨ 'ਤੇ, ਤੜਕੇ ਤੋਂ ਲੈ ਕੇ ਦਿਖਾਉਂਦੇ ਆ, ਲੋਕਾਂ ਨੂੰ ਆਕਰਸ਼ਿਤ ਕਰਦੇ ਆ ਉੱਧਰ ਨੂੰ ਵੀ ਆਹ ਚੀਜ਼ਾਂ ਵਰਤੋ ਸਾਡੀਆਂ, ਵੱਡਾ ਵੱਡਾ ਪ੍ਰਚਾਰ। ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ, ਉਹਨਾਂ ਦੇ ਏਜੰਟ ਡੀਲਰ ਪ੍ਰਚਾਰ ਕਰਨ ਆਉਂਦੇ ਜੀ, ਆਹ ਸਾਡੀ ਸਪਰੇਅ ਛਿੜਕੋ, ਆਹ ਸਾਡਾ ਬੀਜ ਵਰਤੋ, ਜੇ ਤੁਹਾਡੇ ਚਾਲੀ ਮਣ ਹੁੰਦੀ ਆ, ਤੁਹਾਡੇ ਸੱਠ ਮਣ ਹੋਊ, ਸੱਤਰ ਮਣ ਹੋਊ ਜੀ। ਹੁਣ ਅਸੀਂ ਪਨੀਰੀ ਲਾਉਣਾ ਖੇਤ 'ਚ, ਪਨੀਰੀ ਸਿੱਟਣ ਤੋਂ ਪਹਿਲਾਂ ਜਿਹੜਾ ਅਸੀਂ ਬੀਜ ਭਿਉਂਦੇ ਹਾਂ, ਉਹਦੇ ਵਿੱਚ ਹੀ ਉਹ ਸਾਨੂੰ ਪੁੜੀ ਦਿੰਦੇ ਆ ਵੀ ਆਹ ਪਾਓ ਜੀ।
ਹੂੰ
ਉਦੋਂ ਬਾਅਦ ਪਨੀਰੀ ਸਿੱਟਦੇ ਅੱਠ ਦਿਨਾਂ ਬਾਅਦ, ਸੱਤ ਦਿਨਾਂ ਬਾਅਦ ਉਹ ਕਹਿੰਦੇ ਕੱਖਾਂ ਵਾਲੀ ਪਾਓ ਜੀ। ਜਾਣੀ ਕਿ ਉਦੋਂ ਤੋਂ ਲੈ ਕੇ ਧੁਰ ਤੱਕ ਰੇਹ ਸਪਰੇਅ ਹੀ ਚੱਲਦੀ ਆਉਂਦੀ ਆ।
ਸਵਾਲ ਇਹ ਹੈ ਵੀ ਜਦੋਂ ਆਪਾਂ ਇਹ ਚੀਜ਼ਾਂ ਜਿਹੜੀਆਂ ਟੈਕਨੀਕ ਆ ਗਈ ਨਾ, ਜਿਵੇਂ ਤੁਸੀਂ ਸਹੀ ਬਲਦਾਂ ਦੀ ਥਾਂ ਟਰੈਕਟਰਾਂ ਨੇ ਲੈ ਲਈ, ਟਿੰਡਾਂ ਦੀ ਥਾਂ ਮੋਟਰਾਂ ਨੇ ਲੈ ਲਈ, ਜਿਹੜੀ ਖਾਦ ਪਾ ਆਪਾਂ ਪਹਿਲਾਂ ਪਾਉਂਦੇ ਸੀ ਫਸਲਾਂ ਨੂੰ, ਉਹਦੀ ਥਾਂ ਸਪਰੇਅ ਨੇ ਲੈ ਲਈ, ਇਹ ਜਿਹੜੀ ਸੁਵਿਧਾਵਾਂ ਆ ਗਈਆਂ, ਕੀ ਕਹਿੰਦੇ ਹੋ, ਸੁਵਿਧਾਵਾਂ ਨੇ ਕਿਸਾਨ ਨੂੰ ਨਿਕੰਮਾ ਕਰਤੇ ਆ?
ਨਕਾਰਾ ਹੋ ਰਿਹਾ ਕਿਸਾਨ ਕਿ ਯਾਰ ਮੈਂ ਨਹੀਂ ਮਿਹਨਤ ਕਰਨੀ ਜਿਹੜੀ ਪਹਿਲਾਂ ਜੀ ਤੋੜ ਮਿਹਨਤ ਕਰਦਾ ਸੀ।
ਨਹੀਂ, ਮਿਹਨਤ ਤਾਂ ਉਦੋਂ ਵੱਧ ਕਰਦੇ ਆ ਜੀ।
ਮਸ਼ੀਨਰੀ ਆ ਗਈ, ਤੁਹਾਡਾ ਜ਼ੋਰ ਤਾਂ ਹੁਣ ਸਰੀਰਕ ਜ਼ੋਰ ਘਟ ਗਿਆ, ਮਿਹਨਤ ਘਟ ਗਈ ਤੁਹਾਡੀ, ਟੈਕਨੀਕ ਆ ਗਈ ਤੁਹਾਡੇ ਕੋਲ।
ਸਰੀਰਕ ਜ਼ੋਰ ਸਰੀਰਕ ਜ਼ੋਰ ਮੈਂ ਘੱਟ ਗਿਆ ਜੀ। ਉਹ ਤਾਂ ਉਹਨਾਂ ਨੇ ਨਾ ਸਾਨੂੰ ਨਿਢਾਲ ਕਰਤਾ, ਉਹਨਾਂ ਨੇ ਉਹ ਕਰਤਾ ਸਾਨੂੰ ਬੇਸਲੇ ਕਰਤਾ, ਬੇ ਬੇਵਸ ਕਰਤਾ ਉਹਨਾਂ ਉਹਨਾਂ ਤੇ ਨਿਰਭਰ ਹੋ ਗਏ ਸੀ।
ਹੂੰ ਬੇਬਸੀ ਕਰ ਰਿਹਾ। ਹੂੰ
ਹੁਣ ਡੀਜ਼ਲ ਤੇਲ ਬੰਦ ਹੋ ਜੇ, ਸਾਰਿਆਂ ਦੇ ਚੀਕਾਂ ਨਿਕਲ ਜਾਣਗੀਆਂ, ਕੁਛ ਨਹੀਂ ਹੁੰਦਾ।
ਹੂੰ
ਬਿਜਲੀ ਬੰਦ ਹੋ ਜੇ, ਧਰਨੇ ਲੱਗਦੇ ਆ ਥਾਂ ਥਾਂ ਵੀ ਮੋਟਰ ਨਹੀਂ ਚੱਲਦੀ ਹੈਗੀ, ਪਾਣੀ ਦੇਣਾਗਾ। ਐ ਜਾਣੀ ਕਿ ਉਹਨਾਂ ਨੇ ਆਪਦੇ ਤੇ ਨਿਰਭਰ ਕਰ ਲਿਆ।
ਸੱਤਰ ਸਾਲ ਪਹਿਲਾਂ ਕੁਝ ਨਹੀਂ ਸੀ ਇਹ ਜਿਹਾ। ਹੂੰ
ਉਹ ਬਹੁਤ ਕੌਮੀ ਕੰਪਨੀਆਂ ਨੇ ਆਪਦੇ ਮੁਨਾਫਿਆਂ ਦੀ ਖਾਤਰ। ਉਹ ਜਿਹੜਾ ਅਸੀਂ ਕਹਿਣਾ ਵੀ ਬੀ ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਵਾਲੀਆਂ ਨੀਤੀਆਂ ਨੇ ਜਿਹੜੀਆਂ, ਉਹਨਾਂ ਨੇ ਆਖੀ ਐਂ ਸੀਗਾ ਵੀ ਅਸੀਂ ਪੂਰੀ ਦੁਨੀਆ ਦੀ ਸੰਸਾਰ ਦੀ ਲੁੱਟ ਕਰਨੀ ਹੈ।
ਹੂੰ ਹੂੰ ਹੂੰ
ਕਰਨੀ ਕਿਵੇਂ ਆ? ਉਹਦੇ ਵਿੱਚ ਆ ਸਾਰੀਆਂ ਉਹ ਡੰਕਲ ਨੇ ਲਿਖੀਆਂ ਨੇ ਆਪਣੀਆਂ ਤਬਦੀਲ ਦੇ ਵਿੱਚ ਆ ਸਾਰੀਆਂ ਹੀ ਗੱਲਾਂ ਵੀ ਉੱਥੇ ਦੀ ਖੇਤੀ ਤੇ ਕਬਜ਼ਾ ਕਰ ਲਓ, ਉੱਥੇ ਦੇ ਕਾਰੋਬਾਰ ਤੇ ਸਾਰੇ ਘਰ ਤੇ ਕਬਜ਼ਾ ਕਰ ਲਓ।
ਹੂੰ
ਉਸੇ ਦੇ ਤਹਿਤ ਹੀ ਆ ਚੱਲਦੇ ਆ ਵੱਡੇ ਵੱਡੇ ਸੜਕਾਂ ਰੋਡ ਨਿਕਲ ਰਹੇ ਆ। ਉਹ ਕਹਿੰਦੇ ਵੀ ਵਿਸ਼ਵ ਦੀ ਖੁੱਲੀ ਮੰਡੀ ਬਣ ਜੂ, ਸਾਨੂੰ ਤਾਂ ਜਾਣੀ ਕਿ ਰਤੀਏ ਜਾ ਕੇ ਨਹੀਂ ਵੇਚਣ ਦਿੰਦੇ ਹੈਗੇ ਉਹ। ਜੇ ਅਸੀਂ ਆਖੀਏ ਅਸੀਂ ਦਿੱਲੀ ਜਾ ਕੇ ਕਣਕ ਵੇਚ ਲਾਂਗੇ, ਸਾਨੂੰ ਥੋੜ੍ਹੀ ਵੇਚਣ ਦਿੰਦੇ ਆ ਉਹ।
ਪਰ ਉਹੀ ਚੀਜ਼ ਮੈਂ ਕਹਿ ਰਿਹਾ ਨਾ ਵੀ ਜਿਹੜੀ ਇਹ ਸੁਵਿਧਾਵਾਂ ਆ ਗਈਆਂ, ਤੁਸੀਂ ਇਹ ਮੰਨਦੇ ਪਏ ਹੋ ਕਿ ਇਹਨੇ ਸਾਨੂੰ ਬੇਬਸ ਕਰਤਿਆ, ਫਿਰ ਇਸ ਤੋਂ ਉੱਪਰ ਇਹਦਾ ਹੱਲ ਕੀ ਹੈ, ਕਿਵੇਂ ਨਿਕਲੋਗੇ ਇਹਦੇ ਚੋਂ? ਆਪਾਂ ਜੇ ਹੋਰ ਪਛੜੇ ਹੋਏ ਸੂਬਿਆਂ ਦੇ ਵਿੱਚ ਚੱਲ ਜਾਈਏ ਆਪਾਂ, ਮਹਾਰਾਸ਼ਟਰ 'ਚ ਅੱਜ ਵੀ ਬੈਲਾਂ ਨਾਲ ਖੇਤੀ ਹੋ ਰਹੀ ਹੈ, ਉੱਤਰਾਖੰਡ 'ਚ ਅੱਜ ਵੀ ਬੈਲਾਂ ਨਾਲ ਖੇਤੀ ਹੋ ਰਹੀ ਹੈ। ਇਹ ਜਿਹੜੇ Punjab ਹੋ ਗਿਆ, ਹਰਿਆਣਾ ਹੋ ਗਿਆ, ਹਿਮਾਚਲ ਦੇ ਕੁਝ ਹਿੱਸਿਆਂ 'ਚ ਅੱਜ ਵੀ ਹੁੰਦੀ ਹੈ ਬੈਲਾਂ ਨਾਲ, ਨਹੀਂ ਟਰੈਕਟਰ ਉੱਥੇ ਵੀ ਪਹੁੰਚ ਗਿਆ। ਜਿੱਥੇ ਸੁਵਿਧਾ ਆ ਗਈ ਉੱਥੇ ਕਿਸਾਨ ਫਿਰ ਸਿਸਟਮ ਨੂੰ ਦੋਸ਼ ਦਿੰਦਾ।
ਜਾਣੀ ਕਿ ਜਿਹੜੇ Punjab ਆ, ਉਹਨਾਂ ਨੂੰ Punjab ਦੀ ਉਪਜਾਊ ਜ਼ਮੀਨ ਆ। ਕੇਂਦਰੀ ਕਿਹੜਾ ਖਾਦ ਭੰਡਾਰ ਆ, ਉਹਦੇ ਵਿੱਚ ਪਚਾਸੀ ਪਰਸੈਂਟ ਹਿੱਸਾ Punjab ਹੀ ਪਾਉਂਦਾ ਅਨਾਜ ਦਾ।
ਹੂੰ
ਉਹਨਾਂ ਨੂੰ ਪਤਾ ਸੀ ਵੀ Punjab 'ਚੋਂ ਹੀ ਅਨਾਜ ਪੈਦਾ ਕੀਤਾ ਜਾ ਸਕਦਾ ਗਾ, ਇਸੇ ਕਰਕੇ ਉਹਨਾਂ ਨੇ ਪੂਰਾ ਜ਼ੋਰ ਹੀ Punjab 'ਤੇ ਦਿੱਤਾ ਗਾ। ਹੁਣ ਜਦੋਂ ਉਹਨਾਂ ਨੂੰ ਲੱਗਿਆ ਐਮ ਐਸ ਪੀ 'ਤੇ ਰੌਲਾ ਪੈਂਦਾ, ਹੋਰ ਫਸਲਾਂ 'ਤੇ ਪੈਂਦਾ, ਹੁਣ ਜਦੋਂ ਉਹਨਾਂ ਨੂੰ ਲੱਗਦਾ ਕੁਝ ਸੂਬਿਆਂ 'ਚ ਹੋਰ ਨਿਰ ਜਾਣੀ ਕਿ ਉੱਧਰਲੇ ਪਾਸੇ ਨੂੰ ਲੋਕ ਤੋਰਿਆ ਉਹਨਾਂ ਨੇ, ਹੁਣ ਉਹਦੇ ਕਰਕੇ ਇੱਧਰ ਬਦਨਾਮ ਕਰ ਰਿਹਾ ਵੀ ਐਮ ਐਸ ਪੀ ਤੋੜਨੇ, ਇਸ ਕਰਕੇ ਉਹ ਭਾਅ ਤੋੜਨਾ ਗਾ ਵੀ ਤਾਂ ਖਾਣ ਦੇ ਯੋਗ ਨਹੀਂ ਜੀ, ਫਲਾਨਾ ਯੋਗ ਨਹੀਂ, ਮੰਡੀਆਂ ਨੂੰ ਤੋੜਨਾ ਗਾ। ਕਿਉਂ ਉਹ ਵੱਡੇ ਕਾਰਪੋਰੇਟ ਨੂੰ ਉਹਨਾਂ ਨੇ ਉਹ ਸਮਾਉਣੇ ਆ।
ਕਹਿੰਦੇ ਹੁਣ ਕਿਸਾਨ ਵੀ ਉੱਧਰ ਤੁਰ ਪਿਆ, ਹੁਣ ਡਰੋਨ ਨਾਲ ਹੀ ਕਰ ਲਓ ਸਪਰੇਅ ਯਾਰ, ਕਹਿੰਦੇ ਬੰਦਿਆਂ ਨੂੰ ਚੜ ਜਾਂਦੀ ਹੈ। ਇੱਕ ਪਟਿਆਲੇ ਦਾ ਆਇਆ ਹੋਇਆ ਬੰਦਾ, ਉਹ ਕਹਿੰਦਾ ਮੇਰੇ ਸਾਂਢੂ ਨੂੰ ਸਪਰੇਅ ਚੜੀ, ਖਤਮ ਹੋ ਗਿਆ, ਪਹਿਲੀ ਨੂੰ ਉਹਦਾ ਭੋਗ ਪਾ ਕੇ ਆਇਆ, ਹੁਣ ਡਰੋਨਾਂ ਵੱਲ ਵੀ ਤੁਰ ਪਿਆ, ਹੁਣ ਸਪਰੇਅ ਵੀ ਆਪ ਨਹੀਂ ਕਰਾਂਗੇ।
ਡਰੋਨ ਤੇ ਜੀ ਫਿਰ ਉਹਨਾਂ ਦਾ ਅਸੀਂ ਪਹਿਲਾਂ ਕਹਿੰਦੇ ਆ ਨਾ, ਉਹ ਤਾਂ ਉਹਨਾਂ ਦਾ ਜਿਹੜਾ ਖੇਤੀ ਵਿਕਾਸ ਗਾਹਾਂ ਨੀਤੀ ਵਾਲਾ ਮਾਡਲ ਆ ਰਿਹਾ ਵੱਡੇ ਫਾਰਮ ਵਾਲਾ, ਉਹਦੇ 'ਚੋਂ ਉਹਨਾਂ ਦੀ ਲੋੜ 'ਚੋਂ ਨਿਕਲ ਰਿਹਾ।
ਹੂੰ
ਹੁਣ ਤਾਂ ਲੋਕਾਂ ਤੇ ਤਾਂ ਉਹਦਾ ਐਕਸਪੈਰੀਮੈਂਟ ਕਰ ਰਿਹਾ ਉਹ। ਉਹੀ ਕੰਪਨੀ ਨਾ ਸ਼੍ਰੀ ਰਾਮ ਵਰਗੀਆਂ ਕੰਪਨੀਆਂ ਦੀ ਉਹ, ਜਿਹਨਾਂ ਦੇ ਹਜ਼ਾਰਾਂ ਏਕੜ ਦੇ ਫਾਰਮ ਆ ਵੱਡੇ ਵੱਡੇ ਜੋ ਬਣ ਰਹੇ ਨੇ ਉਹਨਾਂ ਦੇ, ਜਾਣੀ ਕਿ ਖੋਜ ਕੇਂਦਰ, ਉਹਨਾਂ ਨੇ ਲੈਣੀ ਆ ਨਾ ਸਾਰੀ ਜ਼ਮੀਨ ਆ, ਉਸੇ ਕਰਕੇ ਤਾਂ ਚੱਲਦਾ ਸਾਰਾ।
ਹੂੰ
ਵੱਡੇ ਫਾਰਮ ਬਣਾਉਣੇ ਉਹਨਾਂ ਨੇ, ਲੋਕਾਂ ਤੋਂ ਪੈਸਾ ਖਿੱਚ ਕੇ ਇੱਕ ਪਾਸਿਓਂ, ਦੂਜੇ ਪਾਸੇ ਲੋਕਾਂ ਦੀ ਹਾਲ ਹਾਲਤ ਨੂੰ ਤੰਗ ਕਰਕੇ, ਆਰਥਿਕ ਹਾਲਤ ਨੂੰ ਤੰਗ ਕਰਕੇ।
ਹੂੰ ਇਹ ਇੱਕ ਇੱਕ ਸਵਾਲ ਦਾ ਜਵਾਬ ਇਮਾਨਦਾਰੀ ਨਾਲ ਚਾਹੂੰਗਾ ਮੈਂ ਤੁਹਾਡੇ ਤੋਂ। ਪਿੱਛੇ ਜੇ ਕਿਸਾਨੀ ਕਰਜ਼ਾ ਬਹੁਤ ਵੱਡਾ ਆਪਣਾ ਵਿਸ਼ਾ ਹੈ ਨਾ, Punjab ਦਾ ਕੀ ਹਰ ਸੂਬੇ ਦਾ ਹੀ ਹੈਗਾ, ਨੈਸ਼ਨਲ ਲੈਵਲ ਤੇ ਵੀ ਹੈਗਾ। ਕਿੰਨੇ ਕੁ ਕੇਸ ਇਹੋ ਜਿਹੇ ਵੀ ਦੇਖੇ ਅਸੀਂ ਜਿਸ 'ਚ ਫਰਜ਼ ਕਰੋ ਕਿਸਾਨ ਨੇ ਕਰਜ਼ਾ ਲਾ ਤਾਂ ਲਿਆ ਜੀ ਮੈਂ ਫਸਲ ਬੀਜੂੰਗਾ, ਮੈਂ ਠੇਕੇ ਤੇ ਲਿੱਤੀ ਹੋਈ ਹੈ, ਮੈਂ ਉਹ ਕਰ ਦਾਂਗਾ, ਇਹਨੂੰ ਲਾ ਦੂੰਗਾ ਫਸਲ ਤੇ। ਮੁੜ ਕੇ ਪਤਾ ਲੱਗਿਆ ਕਿਸਾਨ ਨੇ ਗੱਡੀ ਕਢਾ ਲਈ ਸੀ ਜੀ, ਕਿਸਾਨ ਨੇ ਮੁੰਡਾ ਵਿਆਹਤਿਆ ਜੀ, ਕਿਸਾਨ ਨੇ ਕੁੜੀ ਵਿਆਹਤੀ ਜੀ, ਕਰਜ਼ਾ ਉਤਰਿਆ ਨਹੀਂ ਜੀ, ਫਾਹਾ ਲੈ ਜਾਓ ਜੀ। ਇਹੋ ਜਿਹੇ ਵੀ ਕਿੱਸੇ ਹੈਗੇ ਆ ਵੀ ਲਿਆ ਤਾਂ ਜਿਹੜੇ ਕੰਮ ਲਈ ਉਹ ਕੰਮ ਕੀਤਾ ਨਹੀਂ। ਹੁਣ ਮੁੰਡਾ ਵਿਆਹਣ ਨਾਲ ਪੈਸਾ ਤਾਂ ਮੁੜਨਾ ਨਹੀਂ, ਫਸਲ ਤੁਸੀਂ ਵੇਚੋਗੇ ਤਾਂ ਕੁਛ ਤਾਂ ਮੁੜੂਗਾ ਤੁਹਾਡਾ। ਇੱਧਰ ਨਹੀਂ ਤੁਰਿਆ ਕਿਸਾਨ।
ਜੇ ਇਹ ਹੈਗੀ ਵੀ ਗੱਲ, ਇਹ ਹੈਗੀ ਕਿਉਂ? ਪਹਿਲਾਂ ਤਾਂ ਇਹ ਸਮਝਣਾ ਪਊ। ਹੁਣ ਮੁਲਾਜ਼ਮ ਆ, ਮੁਲਾਜ਼ਮਾਂ ਨੂੰ ਗੱਡੀ ਵਾਸਤੇ ਵੀ ਲੋਨ ਮਿਲਦਾ ਗਾ, ਤੇ ਹੋਰ ਵੀ ਉਹਨੂੰ ਉਹਨੂੰ ਕੋਠੀ ਨਹੀਂ, ਉਹਨੂੰ ਕੋਠੀ ਵਾਸਤੇ ਵੀ ਲੋਨ ਮਿਲਦਾ ਗਾ।
ਹਾਂ ਹਾਂ, ਉਹ ਤਾਂ ਚਲੋ ਸਰਕਾਰੀ ਨੌਕਰੀ ਹੋ ਗਈ ਨਾ। ਹਾਂ
ਜੇ ਕਿਸਾਨ ਨੂੰ ਵੀ ਉਸੇ ਤਰ੍ਹਾਂ ਵੀ ਗੱਡੀ ਲੈਣੀ ਹੈ, ਗੱਡੀ ਵਾਸਤੇ ਲੋਨ ਮਿਲੇ, ਉਹ ਕਿਸਾਨੀ 'ਚ ਤਾਂ ਨਹੀਂ ਆਉਣਾ ਫਿਰ। ਉਹ ਸਰਕਾਰ ਦੇ ਅੰਕੜੇ 'ਚ ਤਾਂ ਹੋਵੇ ਨੇ ਵੀ ਵਹੀਕਲ ਵਾਸਤੇ ਲਿਆ, ਗੱਡੀ ਵਾਸਤੇ ਲੈਤਾ ਵੀ ਜਾਂ ਇਹਨੇ ਇਹਦੇ ਵਾਸਤੇ, ਉਹ ਉਹਦਾ ਅੱਡ ਅੰਕੜਾ ਬਣ ਜੂ ਨਾ।
ਹਾਂ,
ਜੇ ਹੁਣ ਉਹਨੂੰ ਮਿਲਦਾ ਹੀ ਖੇਤੀ ਵਾਸਤੇ ਆ, ਉਹ ਹੋਰ ਕਿਤੇ ਵਰਤ ਲੈਂਦਾ, ਲੋਨ ਤੋਂ ਕਰਜ਼ਾ ਤਾਂ ਉਹਨੂੰ ਖੇਤੀ ਤੇ ਮਿਲਿਆ ਨਾ।
ਹੂੰ, ਉਹੀ ਗੱਲ ਹੈ, ਫਿਰ ਵਾਪਸ ਵੀ ਤਾਂ ਕਰਨਾ ਨਾ, ਉਹ ਮੁੜੂਗਾ ਤਾਂ ਹੈ ਨਹੀਂ ਫਿਰ।
ਹਾਂ, ਉਸ ਕਰਕੇ ਆਪਾਂ ਨੂੰ ਐ ਨਹੀਂ ਕਹਿ ਸਕਦੇ ਗੱਡੀ। ਜੇ ਗੱਡੀਆਂ, ਹਾਂ, ਉਹ ਦਿਖਾ ਦੇਣ ਵੀ ਗੱਡੀਆਂ ਤੇ ਲੈਤਾ, ਉਹ ਗੱਡੀਆਂ ਤੇ ਜੇ ਉਹ ਦੇਣ, ਕਿਵੇਂ ਹੋਰ ਸਾਰੇ ਜਾਣੀ ਕਿ ਮਿਲਦੇ ਆ ਲੋਕਾਂ ਨੂੰ, ਵਪਾਰੀਆਂ ਨੂੰ ਮਿਲਦੇ ਆ, ਸਾਰਿਆਂ ਨੂੰ ਮਿਲਦੇ ਹੈਗੇ। ਉਹ ਜਿਹਾ ਤਾਂ ਕਿਸਾਨਾਂ ਨੂੰ ਤਾਂ ਉਹ ਜਿਹਾ ਲੋਨ ਹੀ ਨਹੀਂ ਦਿੰਦੇ ਹੈਗੇ, ਉਹ ਦਿੰਦੀ ਖੇਤੀ ਵਾਲਾ ਲੋਨ ਆ। ਤੇ ਉਹਦੇ ਕਰਕੇ ਹੁਣ ਤੁਸੀਂ ਦੋ ਚਾਰ ਕਿੱਲਿਆਂ ਵਾਲੇ, ਪੰਜ ਕਿੱਲੇ ਵਾਲੇ ਕਿਸਾਨ ਦੀ ਹਾਲਤ ਦੇਖ ਲਓ।
ਹੂੰ,
ਯਾਨੀ ਕਿ ਪਾਣੀ ਸਾਡੇ ਵਾਲੇ ਏਰੀਏ 'ਚ ਇੱਕ ਸੌ ਸੱਠ ਫੁੱਟ ਡੂੰਘਾ ਵਗ ਗਿਆ।
ਹੁਣ ਅੱਛਾ,
ਹਾਂ, ਯਾਨੀ ਕਿ ਐਤਕੀ ਜੇ ਮੀਂਹ ਨਾ ਪੈਂਦੇ ਆ, ਸਾਡੇ ਇੱਕ ਬਿਜਲੀ ਦੀ ਦੁਕਾਨ ਆ, ਮੋਟਰਾਂ ਪਾਉਂਦਾ, ਉਹਨੇ ਇੱਕ ਕਰੋੜ ਰੁਪਏ ਦੀਆਂ ਡਰਾਈਵਲੀਆਂ ਪਾਤੀਆਂ ਇੱਕ ਸੀਜ਼ਨ 'ਚ, ਇੱਕ ਕਰੋੜ ਰੁਪਏ ਦੀਆਂ।
ਇੱਕ ਪਿੰਡ 'ਚ ਇੱਕ ਦੁਕਾਨਦਾਰ ਨੇ,
ਇੱਕ, ਹਾਂ, ਇੱਕ ਕਰੋੜ ਰੁਪਏ ਦੀਆਂ ਕਿੰਨੀਆਂ ਮੋਟਰਾਂ ਮੱਚੀਆਂ, ਯਾਨੀ ਕਿ ਥੱਲੇ ਡੂੰਘਾ ਲੋਡ ਨਾਲ ਲਾਈਟ ਪੂਰੀ ਨਹੀਂ ਆਉਂਦੀ ਵੋਲਟ 'ਚ।
ਉਹ ਤਾਂ ਬਣ ਗਿਆ ਫਿਰ ਸੇਠ ਹੈ ਬੰਦਾ।
ਹਾਂ, ਉਹ ਐਂ ਜਾਣੀ ਕਿ ਉਹ ਕੰਪਨੀਆਂ ਬਣ ਗਈਆਂ। ਸੇਠ ਤੇ ਸੇਠ ਤੋਂ ਤਾਂ ਥੋੜ੍ਹੇ ਮਿਲਣਗੇ, ਪੰਜਾਹ ਰੁਪਏ ਡਰਾਈਵਲੀ ਮਗਰ, ਸੌ ਰੁਪਏ ਡਰਾਈਵਲੀ। ਉਹ ਤਾਂ ਜਿਹੜੀ ਕੰਪਨੀ ਆ ਉਹ ਬਣ ਗਈ।
ਹੂੰ,
ਐਵੇਂ ਮੋਟਰ ਪਹਿਲਾਂ ਹੁਣ ਸਾਡੇ ਤੀਹ ਤੀਹ ਦੀਆਂ ਨੇ, ਪਹਿਲਾਂ ਦਸ ਦੀਆਂ ਦੀ, ਪੰਜ ਦੀਆਂ ਦੀ, ਐਵੇਂ ਹੁਣ ਲੈ ਟਰਾਂਸਫਾਰਮ ਵੱਡਿਆ, ਸਾਰਾ ਕੁਛ, ਬੋਰ ਡੂੰਘਾ ਲਾਉਣਾ ਪੈਂਦਾ ਅੱਠ ਸੌ ਫੁੱਟ 'ਤੇ। ਵੀ ਚਾਰ ਕਿੱਲਿਆਂ ਵਾਲਾ ਜੇ ਬੋਰ ਲਾਉਂਦਾ ਅੱਠ ਸੌ ਫੁੱਟ 'ਤੇ, ਘੱਟੋ ਘੱਟ ਉਹਦੇ 'ਤੇ ਤਿੰਨ ਚਾਰ ਲੱਖ ਰੁਪਈਆ ਖਰਚਾ ਆਉਂਦਾ। ਤਿੰਨ ਉਹ ਫਿਰ ਤੁਸੀਂ ਚਾਰ ਕਿੱਲਿਆਂ ਤੋਂ ਲਾ ਲਓ ਜੀ, ਉਹਨੂੰ ਪੰਜਾਹ ਪੰਜਾਹ ਹਜ਼ਾਰ ਵੀ ਕਿੱਲੇ ਮਗਰ ਬਚੂਗਾ, ਦੋ ਲੱਖ ਰੁਪਈਏ ਬਣ, ਫਿਰ ਉਹਦੇ ਘਰ ਦੀਆਂ ਕਿੰਨੀਆਂ ਲੋੜਾਂ ਨੇ।
ਮਾਨਸਾ ਵੀ ਮਾਲਵੇ ਦੇ ਵਿੱਚ ਹੀ ਆਉਂਦਾ ਤੁਹਾਡੇ?
ਜਮਾ ਨਾਲ ਆ ਜੀ, ਗਵਾਂਢੀ ਆ।
ਮਾਲਵਾ ਨਹਿਰ ਨਿਕਲ ਰਹੀ ਹੈ, ਹੋ ਜੂਗੀ ਬੱਲੇ ਬੱਲੇ।
ਉਹ ਤਾਂ ਜੀ ਪਰਾਂ ਗਈ, ਉਹ ਤਾਂ ਮੁਕਤਸਰ ਵਾਲੀ ਸਾਈਡ ਆ, ਸਾਡੇ ਵਾਲੇ ਪਾਸੇ ਨਹੀਂ ਹੈਗੀ।
ਤੁਹਾਡੇ ਵਾਲੇ ਪਾਸੇ ਨਹੀਂ ਆਣੀ? ਫਿਰੋਜ਼ਪੁਰ ਵਗੈਰਾ ਫਰੀਦਕੋਟ ਉਧਰੋਂ ਨਿਕਲਣੀ।
ਹਾਂ, ਉੱਧਰ ਆ ਜੀ, ਉੱਧਰ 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 ਉੱਧਰ।
ਅੱਛਾ, ਰਾਜਸਥਾਨ ਤੋਂ। ਵੈਸੇ ਉਹ ਮਤਲਬ
ਅਸੀਂ ਇਹ ਲੜ ਰਹੇ ਹਾਂ ਨਾ ਪਾਣੀ ਤੇ ਵੀ ਹਰ ਖੇਤ ਤੱਕ ਨਹਿਰੀ ਪਾਣੀ ਵੀ ਪਹੁੰਚਦਾ ਕਰੇ ਸਰਕਾਰ।
ਰਜਵਾਹੇ ਤੁਹਾਡੇ ਛੜਾਏ ਆ? ਕਹਿੰਦੇ ਰਜਵਾਹੇ ਬੜੇ ਦੱਬੇ ਹੋਏ ਸੀ ਇੱਧਰ ਸੰਗਰੂਰ ਧੂਰੀ ਵਾਲੇ ਪਾਸੇ ਵੀ ਦੱਬੇ ਹੋਏ ਸੀਗੇ।
ਸੰਗਰੂਰ ਚ ਹੈਗੇ, ਸੰਗਰੂਰ ਚ ਹੀ ਦੀ, ਸੰਗਰੂਰ ਚ ਹੈਗੇ ਦੀ। ਸੰਗਰੂਰ ਚ ਪਹਿਲਾਂ ਪਾਣੀ ਘੱਟ ਲੱਗਦਾ ਸੀ, ਢਹਿ ਗਏ ਖਾਲ ਖੂਲ, ਉਹ ਵੀ ਸਰਕਾਰ ਦੀ ਨਲਾਇਕੀ ਕਰਕੇ ਢਹਿਆ, ਜਦੋਂ ਉਹਨੂੰ ਚੱਲਦਾ ਨਹੀਂ ਰੱਖਿਆ ਕਿਤੇ, ਜਾਣੀ ਕਿ ਉਹ ਆ ਗਏ ਨੀਵੇਂ ਥਾਵਾਂ ਚ ਆ ਗਏ, ਖਾਲ ਉੱਚੇ ਸੀਗੇ, ਉਹ ਢਹਿ ਗਏ, ਬਸ ਐਂ ਢਹੀ ਗਏ।
ਹਾਂ, ਖਾਲ ਉੱਚੇ ਸੀ, ਟੇਲਾਂ ਉੱਚੀਆਂ ਹੋ।
ਹਾਂ ਹਾਂ, ਜ਼ਮੀਨਾਂ ਚੱਕੀਆਂ ਗਈਆਂ, ਕਦੋਂ ਐਡੇ ਐਡੇ ਟਿੱਬੇ ਪੱਧਰ ਕਰਿਆ ਗਏ, ਉਹ ਉੱਚੇ ਰਹਿ ਗਏ ਖਾਲ, ਥੱਲੋਂ ਮਿੱਟੀਆਂ ਨਿਕਲ ਗਈਆਂ।
ਹਾਂ, ਨਹੀਂ ਫਿਰ ਜੇ ਤੁਸੀਂ ਦੱਸ ਰਹੇ ਇੱਕ ਸੌ
ਤੇ ਕੋਈ ਰਾਜਾ ਬਾਬੂ ਨਹੀਂ ਸੀਗਾ ਕੋਈ, ਨਾ ਕੋਈ ਸਿੰਚਾਈ ਮਹਿਕਮੇ ਦਾ ਕੋਈ ਅਫਸਰ ਤੇ ਉਹਨਾਂ ਦੇ ਰਲੇ ਮਿਲੇ ਕੰਮ ਤੀ ਸਾਰੇ।
ਹੂੰ ਇੱਕ ਸੌ ਸੱਠ ਫੁੱਟ ਤੱਕ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਾਣੀ ਜਾ ਚੁੱਕਾ ਹੈ, ਦਿੱਕਤ ਫਿਰ ਪਾਣੀ ਦੀ ਹੈ, ਨਹਿਰ ਵੀ ਤੁਹਾਡੇ ਵਾਲੇ ਪਾਸੇ ਨਹੀਂ ਆ ਰਹੀ,
ਹਾਂ ਜੀ, ਦਿੱਕਤ ਪਾਣੀ ਦੀ ਫੁੱਲ ਆ ਜੀ, ਫੁੱਲ।
ਕਿਵੇਂ ਕਰਦੇ ਹੋ ਫਿਰ ਹੱਲ ਕੀ ਕੱਢਦੇ ਹੋ ਉਹਦਾ?
ਆ ਮੋਟਰਾਂ ਨਾਲ ਹੀ ਚੱਲਦਾ ਜੀ ਕੰਮ, ਲਾਈਟ ਆਉਂਦੀ ਹੈ ਜੇ ਚੱਲਦਾ ਗਾ।
ਖਿੱਚ ਧੂ ਕੇ ਹੈ।
ਹਾਂ ਜੀ ਹਾਂ, ਜਾਣੀ ਕਿ ਰੇਕ ਦੀ ਬਹੁਤ ਜ਼ਿਆਦਾ ਖਿਆਈ ਹੈ, ਜਾਣੀ ਕਿ ਆਰਥਿਕ ਹਾਲਤ ਤੋਂ ਕੰਡ ਮਰਿਆ ਲੋਕਾਂ। ਛੋਟੇ ਕਿਸਾਨ ਐ ਕਹਿੰਦੇ ਖੁੰਡਾਂ ਦੀ ਵੇਚੂ ਤਜਰਬਾ ਸਾਂਭ ਹੀ ਲੈਣ ਕੰਪਨੀਆਂ।
ਕਿਉਂਕਿ ਉਦੋਂ ਅੱਕਿਆ ਹੁੰਦਾ ਹੈਗਾ, ਉੱਧਰੋਂ ਮੋਟਰ ਮੱਚ ਗਈ, ਉੱਧਰੋਂ ਹੋਰ ਟਰੈਕਟਰ ਖਰਾਬ ਹੋ ਗਿਆ, ਉੱਧਰੋਂ ਕੋਈ ਹੋਰ ਜਵਾਕ ਦੀ ਫੀਸ ਭਰਨੀ, ਉੱਧਰੋਂ ਘਰੇ ਢਿੱਲ ਮੱਠ ਆ ਗਈ, ਉੱਧਰੋਂ ਕੋਈ ਮਰਨਾ ਆ ਗਿਆ।
ਗੀਤ ਯਾਦ ਆ ਰਿਹਾ ਮੈਨੂੰ ਬੱਬੂ ਮਾਨ ਦਾ, ਕਹਿੰਦਾ ਕਦੇ ਮੋਟਰ ਸੜ ਗਈ, ਕਦੇ ਖੇਤ ਹੜ ਗਿਆ, ਕਦੇ ਪੈਂਦਾ ਸੋਕਾ, ਕਦੇ ਸਭ ਕੁਝ ਹੜ ਗਿਆ, ਕਿਸ਼ਤਾਂ ਬੈਂਕ ਦੀਆਂ ਟੁੱਟ ਗਈਆਂ, ਚੜ੍ਹ ਕੇ ਆ ਗਿਆ ਥਾਣਾ, ਜੱਟ ਦੀ ਜੂਨ ਬੁਰੀ, ਤੜਪ ਤੜਪ ਮਰ ਜਾਣਾ ਹੈ।
ਹਾਂ ਹਾਂ ਉਹੀ ਉਹੀ ਹਾਲਤ ਆ ਜਾਣੀ ਕਿ ਦਸ ਕਿੱਲਿਆਂ ਤੱਕ ਵਾਲੇ ਕਿਸਾਨ ਦੀ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਆ ਜੀ। ਘਰਾਂ 'ਚ ਪਏ ਕੋਈ ਇਲਾਜ ਨਹੀਂ ਕਰਾ ਸਕਦਾ ਹੈਗਾ, ਘਰਾਂ 'ਚ ਪਏ ਬੰਦਾ ਐਂ ਮਰ ਰਿਹਾ ਜਾਣੀ ਕਿ।
ਹੂੰ ਕੀ ਫਿਰ ਇਹਦਾ ਹੱਲ ਕੀ, ਕਿਸਾਨ ਕੀ ਕਰੇਗਾ ਕੱਲ ਨੂੰ? ਬਹੁਤੇ ਕਿਸਾਨ ਦਾ Punjab 'ਚ ਇਹੋ ਜਿਹੇ ਵੀ ਹੋਣੇ ਜਿਹੜੇ ਘੱਟ ਪੜ੍ਹੇ ਲਿਖੇ, ਕਿਤੇ ਜਾ ਕੇ ਨੌਕਰੀ ਵੀ ਨਹੀਂ ਕਰ ਸਕਦੇ।
ਹੱਲ ਤਾਂ ਜੀ, ਹਾਂਜੀ, ਉਹਦਾ ਹੱਲ ਤਾਂ ਫਿਰ ਉਹਦੇ ਵਾਸਤੇ ਤਾਂ ਬੈਠੇ ਵੀ ਸਰਕਾਰ ਨੇ ਵਾਅਦੇ ਕੀਤੇ ਆ ਵੀ ਸਰਕਾਰ ਹੀ ਦੂਜਾ ਰੱਬ ਹੁੰਦੀਆਂ ਨੇ ਸਾਡੇ ਲੋਕ ਐਂ ਕਹਿੰਦੇ ਆ ਵੀ, ਇਸ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਉਹ ਪੁਰਾਣਾ ਖੇਤੀ ਮਾਡਲ ਜਾਣੀ ਕਿ ਹੋਰ ਜਿਵੇਂ ਕਿ ਚੀਨ 'ਚ ਹੋਇਆਗਾ, ਰਸ਼ੀਆ 'ਚ ਹੋਇਆਗਾ, ਨਹੀਂ ਉਹੀ ਉਹੀ ਜੀ ਜਿਹੀ ਜੀ ਉਹਦੀ ਹਾਲਤ ਆ।
ਹੂੰ ਹੂੰ ਇਹ ਮਸ਼ੀਨਰੀ ਬੰਦ ਹੋ ਜੇ, ਕੀ ਕਹਿਣਾ? ਹਾਂ,
ਹਾਲਤ ਮਤਲਬ ਜਿਹੋ ਜਿਹਾ ਕੰਮ ਕਰਾਉਣਾ ਉਹਨੂੰ, ਜੇ ਕਿਸੇ ਤੋਂ ਮਿਰਚਾਂ ਵਜਾਉਣੀਆਂ ਨੇ ਉਹਨੂੰ ਫੈਕਟਰੀ ਦਾ ਲਾਇਸੈਂਸ ਦਿੱਤਾ ਜਾਵੇ ਵੀ ਆਪ ਹੀ ਪੀ ਕੇ ਆਪ ਹੀ ਇਹਦੀ ਮਾਰਕੀਟ ਕਰ
ਅੱਛਾ, ਉਹਦੇ ਕੰਮ ਦੇ ਹਿਸਾਬ ਨਾਲ ਸੁਵਿਧਾ ਦੇ ਦਿਓ ਉਹਨੂੰ।
ਉਹਦੀ। ਹਾਂ, ਉਹਦੀ ਸਰਕਾਰ ਉਹਦੀ ਚੱਕਣ ਦੀ ਭਰਪਾਈ ਜ਼ਿੰਮੇਵਾਰੀ ਕਰੇ ਵੀ ਜੇ ਤੇਰਾ ਨਹੀਂ ਵਿਕਦੀਆਂ ਅਸੀਂ ਇਹ ਤੋਂ ਲਵਾਂਗੇ। ਹੁਣ ਫੈਕਟਰੀ ਵਾਲੇ ਬਜਾ ਲੈਂਦੇ ਨੇ, ਟਮਾਟਰ ਬਜਾ ਲੈਂਦੇ, ਆਲੂ ਬਜਾ ਲੈਂਦੇ, ਉਹ ਕਹਿੰਦਾ ਕੁਆਲਿਟੀ ਨਹੀਂ ਬਣੀ ਹੈਗੀ।
ਹਾਂ
ਹੁਣ ਆ ਝੋਨਾ ਆਊ, ਹੁਣ ਆ ਰੱਬ ਰੱਬ ਵਾਲਾ ਕਿਸੇ ਦੇ ਹੱਥ 'ਚ ਨਹੀਂ ਹੈਗਾ। ਹੁਣ ਮੀਂਹ ਪੈ ਰਿਹਾ, ਕਣਕ ਜੀਰੀ ਨਿਸਰ ਰਹੀ ਆ, ਉਹਦੇ ਦਾਣੇ ਬਾਜ ਬਾਜ ਦਾਗੀ ਹੋ ਜਾਣਗੇ, ਉਹ ਮੰਡੀਆਂ 'ਚ ਆਉਣਗੇ ਬਾਬੂ, ਉਹਦੇ ਕਿ ਥਾਲੀ 'ਚ ਪਾ ਕੇ ਕਹਿ ਦੇਣਗੇ ਤਾਂ ਡਿਸਕਲਰ ਹੋ ਗਿਆ ਜੀ।
ਬਿਲਕੁਲ ਠੀਕ, ਆੜ੍ਹਤੀਆਂ ਨੇ ਰੇਟ ਘਟਾ ਦੇਣਾ ਫਿਰ।
ਫੇਰ ਪਤਾ ਕਿ ਉਹ ਸੌ ਰੁਪਈਆ ਘੱਟ ਕੇ ਉਹ ਦਸ ਕਿੱਲੋ ਕਾਟ ਤੇ ਫੇਰ ਉਹ ਕਾਲੇ ਠੀਕ ਹੋ ਜਾਂਦੇ ਆ। ਤੇ ਇਹ ਤੋਂ ਪਹਿਲਾਂ ਹਰੇਕ ਕਾਟਤੀ ਹੈ ਜੀ
ਅੱਛਾ, ਇਹ ਜਦੋਂ ਵਿਕਦੀ ਹੈ ਫਸਲ ਆਪਣੀ, ਉਹ 'ਚ ਹੈ ਭ੍ਰਸ਼ਟਾਚਾਰ ਹੈ ਉੱਥੇ?
ਫੁੱਲ ਆ ਜੀ, ਫੁੱਲ। ਉਹ ਧਾਹਾਂ ਮਾਰਦੇ ਆ, ਉਹ ਇੰਸਪੈਕਟਰ ਕਹਿੰਦੇ ਸਾਨੂੰ ਤਿੰਨ ਤਿੰਨ ਲੱਖ ਰੁਪਈਆ ਪੈ ਜਾਂਦਾ ਗਾ। ਬਾਣੀਆਂ ਕਹਿੰਦੇ ਸਾਥੋਂ ਇਹ ਇੰਸਪੈਕਟਰ ਮੰਗਦੇ ਆ, ਉਹ ਕਹਿੰਦੇ ਵੀ ਸਾਨੂੰ ਗਾਹਾਂ ਘਾਟਾ ਪੈ ਜਾਂਦਾ, ਗਾਹਾਂ ਦੇਣੇ ਪੈਂਦੇ ਆ।
ਉਹ ਕਦੇ ਲਈ ਦਿੰਦੇ ਆ?
ਉਹਨਾਂ ਦਾ ਜੀ ਕੀ ਪਤਾ, ਉਹ ਕਹਿੰਦੇ ਵੀ ਘਟਦਾ ਇਹ ਗਾ ਧੁਰ ਤੱਕ ਚੜਾਵੇ ਜਾਂਦੇ ਆ ਨਾ ਕੁਛ, ਕਿਸੇ ਨੇ ਕੁਛ ਪਾਸ ਕਰਾਉਣਾ, ਕਿਸੇ ਨੇ ਪੇਮੈਂਟਾਂ ਪਾਸ ਕਰਾਉਣੀਆਂ ਨੇ, ਕਿਸੇ ਨੇ ਕੁਛ ਕਰਾਉਣਾ ਗਾ।
ਲੈਣ ਦੇਣ ਪੂਰਾ ਚੱਲਦਾ ਫਿਰ ਉਹਦੇ 'ਚ ਹੈ।
ਇੱਕ ਚ ਇੱਕ ਸਰਕਲ ਬਣਿਆ ਰਿਹਾ ਉਹਨਾਂ ਦਾ, ਉਹ ਟੁੱਟਿਆ ਨਹੀਂ ਹਲੇ। ਪਹਿਲਾਂ ਤਾਂ ਜਾਣੀ ਕਿ ਕਦੋਂ
ਮਾਨ ਦੇ ਤਾਂ ਦਾਅਵੇ ਤੁਸੀਂ ਦੇਖਦੇ ਹੀ ਹੋ, ਰੋਜ਼ ਖਬਰਾਂ 'ਚ ਆ ਰਹੇ, ਐਡੇ ਐਡੇ ਬੋਰਡ ਲੱਗ ਗਏ ਵੀ ਇੰਨਾ ਬੰਦਾ ਫੜ ਲਿਆ, ਇੰਨੇ ਪਰਚੇ ਦੇਤੇ ਭ੍ਰਸ਼ਟਾਚਾਰੀਆਂ ਤੇ।
ਕੱਲੀਆਂ ਖਬਰਾਂ ਹੀ ਨੇ ਨਾ ਜੀ, ਕੱਲੀਆਂ ਖਬਰਾਂ ਹੀ ਨੇ।
ਨਾ ਥਾਣੇ ਦਾ ਥਾਣੇ ਦਾ ਰਿਕਾਰਡ ਦਾ ਬੋਲਦਾ ਹੋਣਾ, ਲਿਖਿਆ ਦਾ ਹੋਣਾ ਉਹਦੇ 'ਚ।
ਉਦੋਂ ਬਾਅਦ ਉਦੋਂ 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 ਵੱਧ ਆ ਜੀ। ਉਦੋਂ ਪਹਿਲਾਂ ਪੰਜ ਹਜ਼ਾਰ ਲੈਂਦੇ ਸੀ ਜਿਹੜੇ ਕੰਮ ਦਾ, ਹੁਣ ਪੰਜਾਹ ਹਜ਼ਾਰ ਲੈਂਦੇ ਆ।
ਦਸ ਗੁਣਾ ਵੱਧ ਗਈ ਹੈ।
ਹਾਂ, ਐਂ ਚੱਲਦਾ ਕੰਮ ਨਾ। ਅਲਮਾਰੀਆਂ ਉੱਲੇ ਹੋ ਕੇ ਕਦੋਂ ਗਿਣਦੇ ਆ, ਸਾਨੂੰ ਉੱਥੇ ਪਤਾ ਲੱਗਦਾ ਨਾ ਤਹਿਸੀਲਦਾਰਾਂ ਦੇ ਰੀਡਰ
ਅੱਛਾ, ਫਿਰ ਫਸਲੀ ਵਿਭਿੰਨਤਾ, ਜਿਹੜੀ ਵੀ ਸਰਕਾਰ ਆ ਜੇ ਕਹਿੰਦੀ ਫਸਲੀ ਵਿਭਿੰਨਤਾ ਕਰ ਦਿਓ ਯਾਰ, ਚੱਕਰ ਛੱਡ ਦਿਓ ਝੋਨੇ ਤੇ ਕਣਕ ਦੇ ਵਿੱਚੋਂ ਬਾਹਰ ਨਿਕਲ ਆਓ, ਉਹਦੇ ਵੱਲ ਵੀ ਨਹੀਂ ਕਿਸਾਨ ਤੁਰ ਕੇ ਰਾਜੀ।
ਤੁਰ ਕੇ ਕਿਉਂ ਭਗਵੰਤ ਮਾਨ ਨੇ ਆਖਿਆ ਦੀ ਜਦੋਂ ਸੱਤਾ ਤੇ ਬੈਠਿਆ, ਇਹਨਾਂ ਨੇ ਆਖਿਆ ਵੀ ਅਸੀਂ ਮੂੰਗੀ ਦੀ ਐਮ ਐਸ ਪੀ ਦੇ ਦਿੱਤੀ, ਵੱਡੇ ਵੱਡੇ ਬੋਰਡ ਲਾਤੇ, ਇਸ਼ਤਿਹਾਰ ਲਾਤੇ, ਤੁਸੀਂ ਵੀ ਦੇਖਿਆ ਹੋਣਾ ਸਾਰਾ ਕੁਝ, ਵੀ ਅਸੀਂ ਮੂੰਗੀ ਤੇ ਐਮ ਐਸ ਪੀ ਦਿੱਤੀ ਜੀ ਬਹੱਤਰ ਸੌ ਨੂੰ ਅਸੀਂ ਖਰੀਦਾਂਗੇ, ਜੇ ਕਿਸਾਨ ਨੂੰ ਘਾਟਾ ਪੈਂਦਾ ਘਾਟਾ ਅਸੀਂ ਪੂਰਾ ਕਰਾਂਗੇ।
ਉਹ ਫਿਰ ਕਹਿੰਦਾ ਜੀ ਉਹ
ਆਹ ਬੈਠਿਆ ਕਿਸਾਨ, ਇਹਦੀ ਮੂੰਗੀ ਪੈਂਤੀ ਸੌ ਨੂੰ ਪਤਾ ਨਹੀਂ ਕਿੰਨੇ ਨੂੰ ਵਿਕੀ ਆ, ਇਹਨੂੰ ਇੱਕ ਹਜ਼ਾਰ ਰੁਪਈਆ ਦਿੱਤਾ ਗਾ।
ਘਾਟਾ ਤਾਂ ਪੂਰਾ ਕੀਤਾ ਲੋਕਾਂ ਨੇ, ਮੂੰਗੀ ਵੀ ਜਾਇਜ਼ ਕੀ ਉਦੋਂ ਵੀ ਝੋਗਾ ਚੱਕ ਗਿਆ ਇਹਨਾਂ ਦਾ ਖੇਤੀਬਾੜੀ ਮੰਤਰੀ ਕਹਿੰਦਾ ਵੀ ਇਹ ਤਾਂ ਹੈ ਪੈਂਤੀ ਸੌ ਇਹਨੂੰ ਘਾਟਾ ਪੈ ਗਿਆ ਜਿਹੜੇ ਐਮਐਸਪੀ ਬਣੀ ਦੀ ਬਹੱਤਰ ਸੌ, ਇਹਦੀ ਪੈਂਤੀ ਸੌ ਨੂੰ
ਨਹੀਂ, ਉਹ ਪੈਂਤੀ ਸੌ ਦਾ ਹਜ਼ਾਰ ਕਿਉਂ ਮਿਲਿਆ? ਕੀ ਪੈਂਤੀ ਸੌ ਸਰਕਾਰੀ ਰੇਟ ਸੀ? ਅੱਛਾ, ਘਾਟਾ ਪੈ ਘਾਟਾ ਪੈ ਗਿਆ।
ਹਾਂ, ਬਹੱਤਰ
ਵੀ ਕੀ ਦੂਜਾ
ਕਿੰਨੀ ਕਿੰਨੀ ਬਣੀ ਸੀ ਫਸਲ? ਕਿੰਨੀ?
ਬਹੱਤਰ ਸੌ ਰੇਟ ਸੀ, ਉਹ ਤੋਂ ਪੈਂਤੀ ਸੌ ਹੀ ਸ- ਅਮ, ਵਿਕੀ ਸਾਰੀ ਉਹ ਪੈਂਤੀ ਸੌ ਅੱਧੇ ਹੀ ਹੋਇਆ, ਹਾਂ,
ਹਾਂ, ਅੱਧਾ ਹੀ ਹੋਇਆ ਫਿਰ, ਅੱਧਾ ਹੀ ਹੋ ਗਿਆ, ਪੰਜਾਹ ਪਰਸੈਂਟ ਘਾਟਾ ਹੋ ਗਿਆ।
ਹਾਂ ਉਹ ਉਹਦਾ ਹਜ਼ਾਰ ਉਹਦਾ ਹਜ਼ਾਰ ਹੀ ਦਿੱਤਾ ਸਰਕਾਰ
ਪੰਜਾਹ ਪਰਸੈਂਟ ਘਾਟਾ ਹੋ ਗਿਆ। ਉਹ ਇੱਕ ਹਜ਼ਾਰ ਰੁਪਏ ਦਿੱਤਾ ਇਹਨਾਂ ਨੇ ਨਾ ਕਿੱਲੇ ਮਗਰ, ਇੱਕ ਕਿੱਲੇ ਇੱਕ ਏਕੜ ਮਗਰ।
ਕਿੱਲੇ ਦੀ ਹਜ਼ਾਰ ਦਿੱਤਾ,
ਪੈਂਤੀ ਸੌ ਕਹਿ ਕੇ।
ਹਾਂਜੀ ਹਾਂ,
ਹਾਂ
ਪੈਂਤੀ
ਬਹੱਤਰ ਸੌ ਰੁਪਇਆ ਕਹਿ ਕੇ ਪੈਂਤੀ ਸੌ ਦੀ ਵਿਕੀ
ਹਾਂ ਹਾਂ
ਪੈਂਤੀ ਸੌ ਕਹਿੰਦੇ ਵਿਕ ਗਈ ਕੁਆਂਟਲ,
ਵੀ ਪੈਂਤੀ ਸੌ ਅਸੀਂ ਦੇਵਾਂਗੇ,
ਹਾਂ।
ਬਹੱਤਰ ਸੌ ਚ ਪੈਂਤੀ ਸੌ ਕੱਢਤੇ।
ਉਹਦਾ ਹਜ਼ਾਰ ਰੁਪਇਆ ਦਿੱਤਾ ਇਹਨਾਂ ਨੇ ਕਿੱਲੇ ਦਾ।
ਤੇ ਕਿੰਨੇ ਕਿੱਲੇ ਸੀ ਤੁਹਾਡੇ?
ਸੱਤ ਕਿੱਲੇ ਜੀ।
ਮੈਂ ਘਾਟੇ ਦਾ ਸੌਦਾ ਰਿਹਾ।
ਹਾਂ, ਘਾਟੇ ਦਾ ਜੀ, ਖਰਚਾ ਪੂਰਾ ਵੀ ਨਹੀਂ ਹੋਇਆ।
ਐਤਕੀ ਵੀ ਵੇਚੀ ਤੇ ਐਤਕੀ ਕਦੋਂ ਪੱਕ ਗਿਆ ਕਿ ਉਦੋਂ ਝੋਗਾ ਚੱਕ ਗਿਆ ਜਮਾ, ਕਹਿੰਦਾ ਵੀ ਇਹ ਤਾਂ ਫੇਲ ਹੋ ਗਈ, ਵੀ ਇਹ ਤਾਂ ਸਕੀਮ ਫੇਲ ਹੋ ਗਈ ਜਿਹੜੀ ਖੇ ਇਹ ਆਪਣੀ ਐਮ ਐਸ ਪੀ ਵਾਲੀ ਦੀ। ਉਸੇ ਕਰਕੇ ਉਦੋਂ ਤੇ ਇਹਨਾਂ ਦੀ ਮੰਤਰੀ ਕਹਿੰਦੀ ਹੁੰਦੀ ਸੀ ਵੀ ਚੁਟਕੀ ਮਾਰ ਕੇ ਦੇ ਦਾਂਗੇ, ਉਹ ਇੱਕ ਤੇ ਦਿੱਤੀ ਤੇ ਉਹਦਾ ਵੀ ਨਹੀਂ ਕੁਛ ਬਣਿਆ ਹੈਗਾ। ਅਸੀਂ ਕਹਿੰਦੇ ਵੀ ਇਹ ਪਾਣੀ ਦਾ ਦੋਸ਼ ਲਾਉਂਦੇ, ਸਾਰਾ ਕੁਛ ਲਾਉਂਦੇ, ਅਸੀਂ ਛੱਡਣ ਨੂੰ ਤਿਆਰ ਆ। ਅਸੀਂ ਕਹਿੰਦੇ ਵੀ ਤੁਸੀਂ ਜ਼ੋਨ ਬਣਾ ਲਓ, ਖਿੱਤਾ ਬਣਾ ਲਓ ਵੀ ਕਿੱਥੇ ਮੱਕੀ ਬੀਜਾਉਣੀ ਆ, ਕਿੱਥੇ ਟਮਾਟਰ ਬੀਜਾਉਣੇ ਆ, ਕਿੱਥੇ ਝੋਨਾ ਬੀਜਾਉਣਾ ਹੈਗਾ, ਅਸੀਂ ਬੀਜਣ ਨੂੰ ਤਿਆਰ ਆ, ਉਹਦੇ ਖਰੀਦਣ ਦੀ ਗਰੰਟੀ ਕਰੋ, ਸਾਡੀਆਂ ਘਰ ਦੀਆਂ ਲੋੜਾਂ ਪੂਰੀਆਂ ਕਰੋ। ਅਸੀਂ ਕਹਿੰਦੇ ਵੀ ਉਹ ਜਨਤਕ ਵੰਡ ਪ੍ਰਣਾਲੀ ਚਾਲੂ ਕਰੋ।
ਦਰਿਆਵਾਂ ਦੀ ਧਰਤੀ ਸੀ ਆਪਣਾ Punjab, ਚੰਡੀਗੜ੍ਹ ਰਾਜਧਾਨੀ ਹੈ, ਇੱਥੇ ਵੀ ਕਹਿੰਦੇ ਅਠਾਈ ਪਿੰਡ ਉਜੜੇ ਤੇ ਚੰਡੀਗੜ੍ਹ ਵਸਿਆ ਸੀਗਾ। ਚੰਡੀਗੜ੍ਹ ਦੇ ਵਿੱਚ ਸਰਕਾਰੀ ਤੌਰ ਤੇ ਪਾਣੀ ਵਿਕਣ ਲੱਗ ਗਿਆ, ਪਾਣੀ ਵਾਲੇ ਏਟੀਐਮ ਲੱਗ ਗਏ ਇੱਥੇ ਵੀ ਪੈਸੇ ਪਾਓ ਤੇ ਪਾਣੀ ਨਿਕਲੂਗਾ ਵਿੱਚੋਂ। ਜੇ ਦਰਿਆਵਾਂ ਦੀ ਧਰਤੀ ਪਾਣੀ ਵਿਕਣ ਲੱਗ ਗਿਆ, ਅਨਾਜ ਭੰਡਾਰ 'ਚ ਅਸੀਂ ਸਭ ਤੋਂ ਮੂਹਰੇ ਆ Punjab, ਉਪਜਾਊ ਜ਼ਮੀਨ ਹੈ, ਤੇ ਕੱਲ੍ਹ ਨੂੰ ਜੇ ਕਿਸਾਨ ਵੀ ਇੱਥੇ ਕਿਸਾਨੀ ਛੱਡਦਾ ਗਿਆ ਤੇ ਫਿਰ ਇੱਥੇ ਅਨਾਜ ਤਾਂ ਫਿਰ ਬਲੈਕ 'ਚ ਨਹੀਂ ਵਿਕੂਗਾ, ਫਿਰ ਕੀ ਲੱਗਦਾ?
ਉਹ ਤਾਂ ਹੈਗਾ ਹੀ ਆ ਜੀ, ਉਹ ਤਾਂ ਅੱਜ ਵੀ ਅਸੀਂ ਦੇਖਦੇ ਹਾਂ ਮਾਲ 'ਚ, ਜਾਣੀ ਉਹ ਮਾਲ 'ਚ ਆਪਾਂ ਦੇਖਦੇ ਨਹੀਂ ਉਹਨਾਂ ਦੀ ਉਹਨਾਂ ਦੀ ਕੁੱਕੜੀ ਤਾਂ ਵਿਕਦੀ ਆ ਡੂਢ ਸੌ ਰੁਪਈਏ ਦੀ, ਸਾਡੇ ਵਾਲੀ ਪੰਜ ਰੁਪਈਆਂ ਦੀ ਵਿਕਦੀ ਆ।
ਪਾਕਿਸਤਾਨ ਵਰਗਾ ਕੰਮ ਨਹੀਂ ਹੋਣਾ ਫਿਰ।
ਉਹ ਤਾਂ ਹੋ ਰਿਹਾ ਨਾ ਜੀ। ਉਹ ਕਦੋਂ ਅਸੀਂ ਚੌਲ ਪੈਦਾ ਕਰਦੇ ਹਾਂ, ਜਿਹੜਾ ਬਾਸਮਤੀ ਸੱਤ ਤੋਂ ਲੈਂਦੇ ਆ ਪੈਂਤੀ ਰੁਪਈਏ, ਜਦੋਂ ਉਹ ਕਿਸੇ ਕੰਪਨੀ ਦੀ ਮਾਰਕਾ ਲੱਗ ਜਾਂਦਾ ਉਹੀ ਇੱਕ ਸੌ ਦੋ ਸੌ ਰੁਪਈਏ ਕਿੱਲੋ ਬਣ ਜਾਂਦਾ। ਕਦੋਂ ਇੰਡੀਆ ਗੇਟ ਦੀ ਮੋਹਰ ਲੱਗ ਜਾਂਦੀ ਆ ਤੇ ਵੀ ਇੰਡੀਆ ਗੇਟ ਚੌਲ ਲੈ ਲਓ ਭਾਈ।
ਥੈਲੇ ਇੰਡੀਆ ਗੇਟ ਦੇ ਥੈਲੇ 'ਚ ਪੈ ਜਾਊਗਾ ਜਦੋਂ।
ਹਾਂ ਹਾਂ ਬਸ ਥੈਲੇ ਤੇ ਜਾਣੀ ਕਿ ਉਹ ਵੀਹ ਰੁਪਈਆਂ ਦਾ ਥੈਲਾ ਹੋਊਗਾ, ਜਾਣੀ ਕਿ ਦੋ ਸੌ ਰੁਪਈਏ ਰੇਟ ਹੋ ਜਾਂਦਾ ਉਹਦਾ। ਇੱਥੇ ਜਾਣੀ ਕਿ ਐਂ ਨਹੀਂ ਵੀ ਜੇ ਕੋਈ ਚੀਜ਼ ਦਸ ਰੁਪਈਆਂ 'ਚ ਬਣਦੀ ਆ ਵੀ ਉਹ ਪੰਦਰਾਂ 'ਚ ਹੀ ਵੇਚਣੇ, ਕੋਈ ਇਹੋ ਜਿਹਾ ਤਾਂ ਕਾਨੂੰਨ ਨਹੀਂ। ਤੁਸੀਂ ਆਹ ਚੀਜ਼ ਖਰੀਦ ਲਓ, ਉਹਦੇ 'ਤੇ ਪ੍ਰਿੰਟ ਰੇਟ ਹੋਰ ਹੋਊ, ਦੇਣਗੇ ਕੁਛ ਹੋਰ, ਉਹਦੇ 'ਤੇ ਵੀ ਕੋਈ ਕਾਨੂੰਨ ਬਣੇ।
ਫਿਰ ਸਰਕਾਰਾਂ ਤੋਂ ਮੰਗ ਤਾਂ ਤੁਸੀਂ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੋ।
ਹੁਣ ਅਸੀਂ ਅਸੀਂ ਦੁੱਧ ਪੈਦਾ ਕਰਦੇ ਹਾਂ, ਔਰ ਇਹਨਾਂ ਦਾ ਤਾਂ ਪਾਣੀ ਚਾਲੀ ਰੁਪਈਏ ਲੀਟਰ ਵਿਕਦਾ, ਸਾਡਾ ਦੁੱਧ ਪੈਂਤੀ ਰੁਪਈਏ ਲੈਂਦੇ ਆ। ਇਹ ਕਹਿੰਦੇ ਵੀ ਲਿਓ ਸਹਾਇਕ ਸਹਾਇਕ ਧੰਦੇ ਲਿਓ।
ਮੈਂ ਤਾਂ ਮੈਂ ਮੈਂ ਸੱਤਰ ਰੁਪਏ ਕਿਲੋ ਲੈਣਾ ਦੁੱਧ, ਮੈਂ ਮੈਂ ਇੱਥੇ ਬੈਠਾ ਸ਼ਹਿਰ।
ਆਹ ਕਿੰਨੇ ਬੈਠੇ ਜੀ, ਪੈਂਤੀ ਲੈਂਦੇ ਆ, ਗਾਈਆਂ ਰੱਖੀਆਂ ਹੋਈਆਂ ਨੇ, ਪੈਂਤੀ ਰੁਪਈਏ ਤੋਂ ਵੱਧ ਲੈਂਦੇ, ਬੱਤੀ ਪੈਂਤੀ ਆਹੀ ਚੱਲਦਾ। ਤੇ ਪਾਣੀ ਉਹਨਾਂ ਦਾ ਉਦੋਂ ਮਹਿੰਗਾ। ਇਹ ਉਹੀ ਹੈ ਨਾ ਜਿਹੜੀ ਜਲ ਨੀਤੀ ਲਿਆਏ, ਉਹਦੇ ਤਹਿਤ ਪਾਣੀ 'ਤੇ ਕਬਜ਼ਾ ਕਰਨਾ। ਉਹ ਥੱਲੇ ਦਰਿਆਵਾਂ 'ਚ ਤੁਸੀਂ ਦੇਖਿਆ ਨੀ ਕਾਗਜ਼ ਵਸਾਈ ਜਾਂਦੇ ਨਹਿਰਾਂ 'ਚ, ਧਰਤੀ ਹੇਠਲਾ ਪਾਣੀ, ਉਹਦਾ ਕਾਨੂੰਨ ਬਣਿਆ ਹੋਇਆ।
ਅੱਛਾ, ਇੱਕ ਚੀਜ਼ ਹੋਰ, ਸੱਚੀ ਪਾਣੀ ਥੁੜ ਗਿਆ ਕਿ ਇਹ ਵੀ ਕਾਰਪੋਰੇਟ ਘਰਾਣੇ ਦਾ ਪ੍ਰਚਾਰ ਹੈ ਵੀ ਕੱਲ੍ਹ ਨੂੰ ਅਸੀਂ ਆਪਣੇ ਕੋਲ ਕਰ ਲਾਂਗੇ ਪਾਣੀ ਤੇ ਫਿਰ ਮੁੜ ਕੇ ਪਾਣੀ ਵੀ ਵੇਚਾਂਗੇ, ਕਿ ਸੱਚੀ ਥੁੜ ਗਿਆ ਪਾਣੀ?
ਨਹੀਂ, ਪ੍ਰਚਾਰ ਹੀ ਹੈ ਜੀ ਉਹਨਾਂ ਦਾ ਕਿ ਕੋਈ ਵੀ ਉਹਨਾਂ ਨੇ ਪ੍ਰਚਾਰ ਕਰਨਾ ਕਿਸੇ ਚੀਜ਼ ਨੂੰ, ਕਦੋਂ ਵਪਾਰ ਕਰਨਾ। ਜੇ ਹੁਣ ਐਡੇ ਐਡੇ ਦਰਿਆ, ਐਡੇ ਐਡੇ ਸਮੁੰਦਰ ਪਿਆ ਐ, ਪਾਣੀ ਥੋੜ੍ਹੀ ਮੁੱਕ ਗਿਆ।
ਹਾਂ
ਉਹਨਾਂ ਦਾ ਪ੍ਰਚਾਰ ਆ, ਪ੍ਰਚਾਰ ਕਰਕੇ ਲੋਕਾਂ 'ਚ ਜਿਵੇਂ ਹੁਣ ਆਰਵਾਂ ਊਰਵਾਂ ਵਾਲਾ ਸਾਰਾ ਕੁਛ ਕੀਤਾ, ਪਹਿਲਾਂ ਉਹੀ ਪਾਣੀ ਪੀਂਦੇ ਸੀ ਲੋਕ,
ਹੂੰ
ਉਹ ਤਾਂ ਹੀ ਖੇਤੀ
ਜਾਣੀ ਕਿ ਉਹਨਾਂ ਦੀ ਨੀਤੀ ਉਹ
ਹੁਣ
ਕਰਨਾ ਚਾਹੁੰਦੇ ਆ ਨਾ।
ਧਰਤੀ 'ਚ ਧਰਤੀ 'ਚ ਉਹ ਪਾਣੀ ਉਹਨਾਂ ਦੇ।
ਹੁਣ ਉਹੀ ਜ਼ਹਿਰੀ ਹੋ ਗਿਆ ਹੁਣ।
ਹੁਣ ਸਾਡੇ ਬਰਨਾਲੇ ਫੈਕਟਰੀ ਆ ਟਰਾਈਡੈਂਟ ਵਾਲੀ, ਉਹ ਬੋਰ ਕਾਲਾ ਪਾਣੀ ਉਹ ਮਾਰੀ ਜਾਂਦੇ ਆ।
ਹਾਂ, ਰਜਿੰਦਰ ਗੁਪਤੇ ਵਾਲੀ।
ਵੇਖੋ ਜੀ,
ਹਾਂ,
ਹਾਂ
ਮੇਨ ਮੁੱਦਾ ਤੇ ਇਹ ਆ ਵੀ ਸਵਾਮੀਨਾਥਨ ਰਿਪੋਰਟ ਜਿਹੜੀ ਆ, ਇਹ ਕਿਉਂ ਨੀ ਲਾਗੂ ਕਰਦੇ?
ਹੂੰ
ਮੋਦੀ ਨੇ ਇਹ ਗੱਲ ਕਹੀ ਨਾ ਵੀ ਸਵਾਮੀਨਾਥਨ ਰਿਪੋਰਟ ਨਹੀਂ ਕਰਾਂਗੇ।
ਸਵਾਮੀਨਾਥਨ ਰਿਪੋਰਟ 'ਚ ਨਾ ਸਵਾਮੀਨਾਥਨ ਲਿਖ ਗਿਆ ਸੀ ਕਿ ਕਿਸਾਨਾਂ ਨੂੰ ਜੋ ਫਸਲ ਦਾ ਖਰਚਾ ਹੈ ਉਹਦਾ ਦੁੱਗਣਾ ਕਰਕੇ ਦੇ ਦਿਓ, ਭਾਵ ਜੇ ਪੰਜਾਹ ਰੁਪਏ ਆਂਦਾ ਸੌ ਰੁਪਇਆ ਦੇ ਦਿਓ।
ਹਾਂ ਹਾਂਜੀ ਹਾਂਜੀ ਹਾਂਜੀ
ਉਹਨੇ ਇਹ ਲਿਖਤਿਆ, ਪਰ ਉਹਨੇ ਇਹ ਨਹੀਂ ਲਿਖਿਆ ਕਿੱਦਾਂ ਦਿਓ।
ਹਾਂਜੀ ਹਾਂਜੀ ਬਿਲਕੁਲ।
ਮੂੰਹ ਨਾਲ ਤਾਂ ਦੇ ਨਹੀਂ ਹੋਣਾ ਇਹ, ਸਰਕਾਰ ਕੋਈ ਸਿਸਟਮ ਵੀ ਬਣਾਏਗੀ ਨਾ। ਸਵਾਮੀਨਾਥਨ ਵੀ ਇਹ ਨਹੀਂ ਲਿਖਿਆ, ਉਹਨੇ ਲਿਖਿਆ ਕਿਸਾਨਾਂ ਨੂੰ ਦੇ ਦਿਓ ਜੋ ਮੰਗਦੇ ਆ, ਪਰ ਕਿੱਦਾਂ ਦਿਓ, ਤਰੀਕਾ ਕੀ ਹੈ ਉਹ ਨਹੀਂ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਵੇਖੋ ਵੇਖੋ ਜੀ, ਕਾਨੂੰਨ ਤੇ ਲਾਗੂ ਇਹਨਾਂ ਨੇ ਕਰਨਾ ਉਹ
ਉਹ ਕੀ ਲਾਗੂ ਕਰਨ ਫਿਰ ਉਹਦੇ 'ਚ? ਅਰਥ ਸ਼ਾਸਤਰੀ ਕੋਈ ਤਰੀਕਾ ਤਾਂ ਦੱਸੇ ਨਾ, ਤਰੀਕਾ ਦੱਸੇ ਨਾ।
ਹਾਂਜੀ ਹਾਂਜੀ
ਹੁਣ ਤੁਸੀਂ ਕਹਿੰਦੇ ਹੋ ਜੀ ਮੇਰੀ ਚੀਜ਼ ਪੰਜਾਹ ਰੁਪਏ ਵਿਕ ਰਹੀ ਹੈ, ਯਾਰ ਮੈਨੂੰ ਪੂਰਾ ਨਹੀਂ ਪੈਣਾ, ਮੈਨੂੰ ਸੱਠ ਰੁਪਏ ਦੇ ਦੇ।
ਹਾਂਜੀ ਹਾਂਜੀ
ਮੈਂ ਤੈਨੂੰ ਪੁੱਛਾਂਗਾ ਕਿਉਂ ਨਹੀਂ ਪੈਣਾ, ਤੁਸੀਂ ਮੈਨੂੰ ਢੰਗ ਦੱਸੋਗੇ ਨਾ, ਯਾਰ ਮੇਰਾ ਦਸ ਦੋ ਰੁਪਏ ਉਹ ਖਰਚਾ, ਚਾਰ ਰੁਪਏ ਹੋਰ ਖਰਚਾ, ਫਿਰ ਮੈਂ ਤੁਹਾਡੇ ਤੇ ਸਹਿਮਤ ਹੋਊਂਗਾ।
ਹੂੰ ਹੂੰ
ਸਿੱਧਾ ਹੀ ਕਹਾਂ ਨਹੀਂ ਯਾਰ ਮੈਂ ਤਾਂ ਸੱਠ ਵੇਚਣੀ ਹੈ, ਸੱਠ ਦੇ, ਉਹਦਾ ਹੱਲ ਕੀ ਹੈ ਫਿਰ?
ਹੂੰ ਹੂੰ ਨਹੀਂ ਜੀ, ਵੇਖੋ
ਨਹੀਂ ਅਸੀਂ ਕਹਿੰਦੇ ਆ ਜੀ, ਉਹ ਗੱਲ ਪਤਾ ਕੀ ਆ, ਉਹ ਵੀ ਉਹਨੇ ਆਖਿਆ ਵੀ ਉਹਦੇ ਜਾਣੀ ਕਿ ਉਹਦਾ ਸਾਰਾ ਪਰਿਵਾਰ ਦਾ ਉਹ ਲਾਇਆ ਜਾਵੇ ਖਰਚਾ।
ਸਵਾਮੀਨਾਥਨ ਨੇ ਨਹੀਂ ਲਿਖ ਕੇ ਗਿਆ। ਹਾਂ ਹਾਂ
ਹੁਣ ਇੱਕ ਕੋਲ ਤਾਂ ਪੰਜਾਹ ਕਿੱਲੇ ਆ, ਉਹਦੇ ਤਾਂ ਚਾਰ ਜਾਣੇ ਖਾਣ ਵਾਲੇ ਆ, ਇੱਕ ਜਾਣੇ ਦੇ ਪੰਜਾਹ ਜੀ ਆ, ਉਹਦੇ ਕੋਲੇ ਕਿੱਲੇ ਚਾਰ ਆ।
ਹੂੰ
ਉਹਨਾਂ ਨੂੰ ਕੰਮ ਦੇਵੇ ਨਾ ਸਰਕਾਰ, ਉਹਨਾਂ ਦਾ ਸਾਰਾ ਜਾਣੀ ਕਿ ਲਾ ਉਹਦਾ ਦਾ ਖਰਚਾ ਜਿੰਨਾ ਉਹਦੀ ਆਮ ਉਹਨੂੰ ਕੱਢੇ। ਉਹਨੇ ਐਂ ਵੀ ਲਿਖਿਆ ਨਾ ਨਾਲ ਵੀ ਉਹਨਾਂ ਦਾ ਸਾਰਾ ਮਿੱਥ ਕੇ ਵੀ ਇਹਦੇ ਪਰਿਵਾਰ ਦੇ ਕਿੰਨੇ ਜੀ ਆ।
ਹੂੰ ਹੂੰ
ਵੇਖੋ ਮੇਨ ਮੁੱਦਾ ਇਹ ਆ ਵੀ ਝੋਨਾ ਤੇ ਕਣਕ ਜਿਹੜੇ ਝੋਨਾ ਵਾ, ਇਹ ਬਾਹਰ ਸਪੋਰਟ ਹੁੰਦਾ, ਕਣਕ ਵੀ ਹੋ ਰਹੀ ਆ, ਯੂਰਪ 'ਚ ਹੋ ਰਹੀ ਆ, ਉਹਦਾ ਰੇਟ ਦੋਗੁਣਾ ਮਿਲ ਰਿਹਾ, ਗੌਰਮੈਂਟ ਪ੍ਰੋਫਿਟ ਕਰ ਰਹੀ ਆ, ਤੇ ਕਿਸਾਨ ਉੱਥੇ ਬੈਠਾ ਵਾ।
ਉਹ ਛੋਟਾ ਨਹੀਂ ਨਾ ਉਹ ਪਲੰਦਾ।
ਕਿਸਾਨ ਅਜੇ ਬੈਠਾ ਵਾ, ਬਾਈ ਤੇਈ ਸੌ ਕੁਇੰਟਲ ਕਣਕ ਹੁਣ ਚੱਲ ਰਹੀ, ਇਹੀ ਹੋਈ ਨਾ, ਬਾਈ ਸੌ ਪਝੱਤਰ ਰੁਪਏ ਸੀ ਨਾ ਇਹੋ ਹੀ, ਪਰ ਹੁਣ ਰੇਟ ਜਿਹੜਾ ਵਾ ਉਹ ਤਿੰਨ ਹਜ਼ਾਰ ਤੋਂ ਉੱਪਰ ਟੱਪ ਗਿਆ ਵਾ।
ਹੂੰ
ਉਸ ਕਿਸਾਨ ਵੇਖੋ, ਟੀਚਰ ਮਾਸਟਰ ਜਿੰਨੇ ਵੀ ਹੈਗੇ ਆ, ਜਿੰਨੇ ਵੀ ਆ ਰੇਟ ਆਪਣਾ ਨੌਕਰੀਆਂ ਪੇਸ਼ੇ ਵਾਲੇ ਆ, ਸਾਰਿਆਂ ਦੀ ਪੰਜਾਹ ਹਜ਼ਾਰ ਸੱਠ ਹਜ਼ਾਰ ਤਨਖਾਹ ਹੈਗੀ ਆ। ਦੱਸੋ ਵੀ ਕਿਸਾਨ ਉੱਥੇ ਬੈਠਾ, ਕਿਸਾਨ ਤੇ ਮਾਰੂ ਨੀਤੀ ਕਿਉਂ ਥੋਪੀ ਜਾ ਰਹੀ ਹੈ ਵੀ ਕਿਸਾਨ ਖੇਤੀ ਛੱਡ ਦੇ, ਕਾਰਪੋਰੇਟ ਘਰਾਣੇ ਆ ਜਾਣ।
ਜਿਵੇਂ ਤੁਹਾਡੇ ਸਾਥੀ ਕਹਿ ਰਹੇ ਨੇ ਵੀ ਜਿਹੜਾ ਵੀਹ ਜਾਂ ਚਾਲੀ ਜਾਂ ਪੰਜਾਹ ਕਿੱਲੇ ਵਾਲਾ ਹੈਗਾ, ਉਹਨੂੰ ਤਾਂ ਕੋਈ ਥੋੜ ਨਹੀਂ ਹੈਗੀ, ਮਰ ਤਾਂ ਛੋਟਾ ਰਿਹਾ ਨਾ।
ਵੇਖੋ ਜੀ, ਅਸਰ ਸਾਰੇ ਤੇ ਪੈਣਾ ਵਾ।
ਫਿਰ ਕਿਸਾਨ ਵੀ ਤਾਂ ਤੁਹਾਨੂੰ ਸ਼ਾਇਦ ਮਾਰ ਹੀ ਰਿਹਾ, ਜਿਹੜਾ ਪੰਜਾਹ ਕਿੱਲੇ ਵਾਲਾ ਉਹ ਕਹਿੰਦਾ ਯਾਰ ਮੈਂ ਕੱਟਾਂ ਪੰਜ ਕਿੱਲੇ ਵਾਲੇ ਨੂੰ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ, ਪਤਾ ਵੇਖੋ, ਚਾਹੇ ਵੱਡਾ ਚਾਹੇ ਛੋਟਾ, ਮਰਨਾ ਸਾਰੇ ਨਹੀਂ ਆ। ਇਹ ਨਹੀਂ ਵਪਾਰੀ ਮਰੂਗਾ, ਆੜ੍ਹਤੀਆ ਵੀ ਮਰੂਗਾ, ਮਰਨਾ ਸਾਰੇ, ਆੜ੍ਹਤੀਆ ਵੀ ਮਰੂਗਾ, ਦੁਕਾਨਦਾਰ ਛੋਟਾ ਵੀ ਮਰੂਗਾ, ਕਰਿਆਨੇ ਵਾਲਾ ਵੀ ਮਰੂਗਾ।
ਉਹ ਤਾਂ ਚਲੋ ਬਾਅਦ ਦੀ। ਹਾਂ
ਜਦੋਂ ਖੇਤੀ ਖਤਮ ਹੋ ਗਈ, ਸਮਝੋ ਸਭ ਕੁਝ ਖਤਮ ਹੋ ਗਿਆ। ਕਾਰਪੋਰੇਟ ਘਰਾਣੇ ਨੇ ਇਹੋ ਚਾਹੁੰਦਾ ਵੀ ਅਸੀਂ ਖੇਤੀ ਲੈ ਕੇ ਆਈਏ। ਆਹ ਵੱਡੇ ਵੱਡੇ ਰੋਡ ਨਿਕਲ ਆਏ ਨਾ, ਬਸ ਨਿਕਲ ਰਹੇ ਆ। ਇਹ ਕਿਉਂ ਨਿਕਲ ਰਹੇ ਆ? ਵੀ ਇੱਥੋਂ ਜਿੰਨੀ ਫਸਲ ਜਿੰਨੀ ਕੱਢ ਕੇ ਲਿਆ ਜਾਈਏ ਤੇ ਬਾਹਰ ਸਪੋਰਟ ਕਰਕੇ ਬਾਕੀ ਸੂਬਿਆਂ ਦਾ ਆਪਣੀ ਮਰਜ਼ੀ ਨਾਲ ਵੇਚੀਏ ਤੇ ਇਹਨਾਂ ਨੂੰ ਡਾਊਨ ਕਰੀਏ। ਜ਼ਮੀਨਾਂ ਸਾਡੀਆਂ ਐਕਵਾਇਰ ਹੋ ਰਹੀਆਂ ਨੇ, ਉਹ ਕਿਉਂ ਹੋ ਰਹੀਆਂ ਨੇ? ਇਹੀ ਕਾਰਨ ਆ ਅੱਜ ਕਿਸਾਨ ਕਰਜ਼ੇ ਦੇ ਹੇਠ ਆ ਰਿਹਾ, ਖੁਦਕੁਸ਼ੀਆਂ ਕਰ ਰਿਹਾ ਵਾ। ਕਿਸਾਨ ਨੂੰ ਵਾਜਬ ਰੇਟ ਹੀ ਨਹੀਂ ਮਿਲ ਰਿਹਾ। ਹੁਣ ਸੋਰਸ ਵੇਖ ਲਓ, ਕਿਸੇ ਫਸਲ ਦਾ ਸਾਡੇ ਹੋਗਾ ਬੀਮਾ ਕਿਸੇ ਫਸਲ ਦਾ ਹੈਗਾ ਵਾ? ਆ ਮੱਝਾਂ ਗਾਵਾਂ ਸਾਡੀਆਂ ਮਰ ਜਾਂਦੀਆਂ ਕਿਸੇ ਬਿਮਾਰੀ ਨਾਲ, ਉਹਦਾ ਕੋਈ ਹੈਗਾ ਵਾ? ਗੌਰਮੈਂਟ ਨਹੀਂ ਨਹੀਂ ਕੋਈ ਹੈ ਹੀ ਨਹੀਂ ਕੋਈ।
ਨਹੀਂ ਕਰਦੇ ਨਹੀਂ ਕਿ ਕਰਾਉਂਦੇ ਨਹੀਂ ਤੁਸੀਂ ਹੁੰਦਾ ਕਿ? ਹਾਂ
ਵੇਖੋ ਆ ਪੁੱਛੋ ਬਜ਼ੁਰਗਾਂ ਨੂੰ ਵੀ ਕੋਈ ਬੀਮਾ ਬੂਮਾ ਤੁਹਾਡੀ ਫਸਲ ਦਾ ਕਿਸੇ ਦਾ ਹੋਇਆ ਹੋਵੇ ਜਾਂ ਕਿਸੇ ਮੱਝ ਦਾ।
ਨਹੀਂ ਤੇ ਪਰ ਤੁਸੀਂ ਆਪ ਕਰਾਣਾ, ਉਹ ਸਰਕਾਰ ਨੂੰ ਕੀ ਦੋਸ਼ ਦੇ ਰਹੇ ਹੋ ਤੁਸੀਂ?
ਬਸ ਅਸੀਂ ਕਰਾਉਂਦੇ ਹਾਂ, ਸਰਕਾਰ ਸਾਨੂੰ ਪਾਲਿਸੀ ਲਿਆ ਕੇ ਦੇਵੇ।
ਹਾਂ
ਕੋਈ ਪਾਲਿਸੀ ਹੈ ਨਹੀਂ ਸਰਕਾਰ ਕੋਲ।
ਪ੍ਰਾਈਵੇਟ ਕੰਪਨੀਆਂ ਨਹੀਂ ਦੇ ਰਹੀਆਂ ਕੁਛ,
ਨਹੀਂ ਜੀ, ਨਹੀਂ ਦਿੰਦੀਆਂ, ਬਿਲਕੁਲ ਨਹੀਂ ਦਿੰਦੀਆਂ। ਇਹ ਪਾਲਿਸ ਨਹੀਂ ਦਿੰਦੀਆਂ, ਬਿਲਕੁਲ ਨਹੀਂ ਦਿੰਦੀਆਂ, ਕੁਛ ਕਤੇ ਨਹੀਂ ਦਿੰਦੀਆਂ ਉਹਨਾਂ ਨੇ ਬਿਲਕੁਲ।
ਜਾਂ ਫਿਰ ਬਾਅਦ 'ਚ ਕਲੇਮ ਨਹੀਂ ਦਿੰਦੀਆਂ?
ਮੈਡੀਕਲ ਜਿਹੜੀ ਸਾਡੇ ਬੱਚੇ ਪੜ੍ਹ ਰਹੇ ਹੁਣ, ਅਸੀਂ ਪ੍ਰਾਈਵੇਟ ਸਕੂਲਾਂ ਪੜ੍ਹਾ ਰਹੇ ਹਾਂ, ਕਿੰਨੀ ਮਹਿੰਗਾਈ, ਪੜ੍ਹਾਈ ਕਿੰਨੀ ਮਹਿੰਗੀ ਭਾਜੀ, ਵੇਖੋ ਤੁਸੀਂ, ਵੇਖੋ ਹੈਗੀ ਹੈ ਨਾ ਸਰ, ਵੇਖੋ ਸਰ, ਵੇਖੋ ਪ੍ਰਾਈਵੇਟ ਅਦਾਰੇ ਤਾਂ ਹੀ ਖੁੱਲ੍ਹੇ ਆ ਵੀ ਉਹ ਗੌਰਮੈਂਟ ਨੂੰ ਸਿੱਧਾ ਸੈਂਟਰ ਗੌਰਮੈਂਟ ਨੂੰ ਇਹਦਾ ਨਾ ਫੰਡ ਜਾਂਦਾ ਵਾ।
ਸਰਕਾਰੀਆਂ 'ਚ ਕਿਉਂ ਨਹੀਂ?
ਜਿਹੜੀਆਂ ਭਗਵੰਤ ਮਾਨ ਨੇ ਕਿਹਾ ਵੀ ਸਕੂਲ ਖੋਲ੍ਹਾਂਗੇ, ਵੱਡੇ ਵੱਡੇ ਸਕੂਲ ਖੋਲ੍ਹਾਂਗੇ, ਜਿਹੜੇ ਸਮਾਰਟ ਸਕੂਲ ਹੋਣਗੇ, ਉਹ ਸਾਰੇ ਉੱਥੇ ਗਰੀਬ ਦਾ ਬੱਚਾ ਪੜ੍ਹੂ, ਅਮੀਰ ਦਾ ਪੜ੍ਹੂਗਾ। ਉੱਥੇ ਪੜ੍ਹ ਕੌਣ ਰਿਹਾ ਉੱਥੇ? ਵੇਖੋ, ਇਹ ਕਰਕੇ ਬੱਚਿਆਂ ਵਾਸਤੇ ਬਹੁਤ ਮਾੜੇ ਹਾਲਾਤ ਸਕੂਲਾਂ ਨੇ ਜਿਹੜੇ ਆ ਲ- ਸਕੰਜੇ ਕੱਸੇ ਆ ਸਾਡੇ ਤੇ, ਅਸੀਂ ਪੈਰੋਂ ਪੈਰ ਕਰਜ਼ਾਈ ਹੋਣ ਡਏ ਆ ਤੇ ਬੱਚੇ ਆਪਣੀ ਜ਼ਮੀਨਾਂ ਵੇਚ ਕੇ ਲਿਮਟਾਂ ਬਣਾ ਬਣਾ ਜ਼ਮੀਨਾਂ ਤੇ ਅਸੀਂ ਬੱਚੇ ਆਪਣੇ ਬਾਹਰ ਭੇਜ ਰਹੇ ਆ। ਇਹੋ ਹੀ ਕਾਰਨ ਆ ਜੀ।
ਤੁਸੀਂ ਕਿੰਨੇ ਕੁ ਚਿਰ ਤੋਂ ਖੇਤੀ ਕਰ ਰਹੇ ਸੀਗੇ?
ਮੈਨੂੰ ਚਾਲੀ ਪੰਤਾਲੀ ਸਾਲ ਹੋ ਗਏ।
ਤੁਹਾਡੇ ਬਜ਼ੁਰਗ ਵੀ ਇਹੀ ਕਰਦੇ ਸੀ?
ਹਾਂਜੀ, ਸ਼ੁਰੂ ਤੋਂ। ਪੰਜ ਇੱਕ ਬੱਚਾ ਮੁੰਡਾ ਕਰ ਰਿਹਾ।
ਮੁੰਡਾ ਮੁੰਡਾ ਵੀ ਇਹੀ ਕਰ ਰਿਹਾ ਅੱਗੇ ਬੱਚੇ? ਤੇ ਤੁਸੀਂ ਜੇ ਇੰਨਾ ਹੀ ਘਾਟੇ ਦਾ ਸੌਦਾ ਹੈ, ਫਿਰ ਤੁਸੀਂ ਮੁੰਡੇ ਨੂੰ ਹੋਰ ਕੰਮ 'ਚ ਕਿਉਂ ਨਹੀਂ ਪਾਤਿਆ ਕਿਸੇ?
ਮੁੰਡੇ ਨੂੰ ਕਿੱਧਰ ਪਾਈਏ, ਪੜ੍ਹਨ ਨੂੰ ਜਗ੍ਹਾ ਨੂੰ, ਦਸਵੀਂ ਪਾਸ ਕਰਕੇ ਕਿਸੇ ਬੱਚੇ ਤੋਂ ਨੌਕਰੀ ਮਿਲੀ।
ਲੱਗਿਆ ਨਹੀਂ ਉਹ ਪ੍ਰਾਈਵੇਟ, ਉੱਥੇ ਤਨਖਾਹ ਨਹੀਂ ਦਿੰਦੇ ਸੀ।
ਮੈਂ ਖੁਦ ਸਾਡੇ ਸ਼ੂਗਰ ਮਿਲ ਲੱਗੀ ਸੀ, ਮੈਂ ਮੁਲਾਜ਼ਮ ਰਿਹਾ, ਉਹਦੇ ਡਰਾਈਵਰ ਰਿਹਾ ਮੈਂ ਜੀ ਤੌਰ ਤੇ।
ਇਹ ਮੁਲਾਜ਼ਮ ਵੀ ਰਿਹਾ।
ਅੱਛਾ,
ਮੈਂ ਤਾਂ ਚੰਡੀਗੜ੍ਹ ਵੀ ਉਹਨੂੰ ਆਉਂਦਾ ਰਿਹਾ ਉਹਨਾਂ ਨਾਲ, ਪਰ ਉਹ ਸ਼ੂਗਰ ਮਿੱਲ ਹੀ ਬੰਦ ਕਰਤੀ ਇਹਨਾਂ ਨੇ, ਵੇਚ ਹੀ ਦਿੱਤੀ। ਉਹ ਤੇ ਪੁੱਡਾ ਨੂੰ ਕੁਆਇਰ ਕਰਤੀ। ਇੱਕ ਸੌ ਚੌਵੀ ਏਕੜ ਜ਼ਮੀਨ ਲਈ ਉਹਨਾਂ ਨੇ, ਸਾਰੀ ਜ਼ਮੀਨ ਲਈ ਅਠਾਰਾਂ ਹਜ਼ਾਰ ਨੂੰ।
ਤੇਰਾਂ ਦੀਆਂ ਤੇਰਾਂ ਹੀ ਵੇਚਤੀਆਂ।
ਅੱਜ ਇੱਕ ਕਰੋੜ ਦੀ ਫੈਕਟਰੀ ਵੇ ਮਸ਼ੀਨ ਵੇਚਤੀ ਉਹਦੀ ਮਸ਼ੀਨਰੀ, ਤੇ ਉਹ ਇੱਕ ਸੌ ਚੌਵੀ ਏਕੜ ਜ਼ਮੀਨ ਦੇਖ ਲਓ ਕਿੰਨੇ ਦੀ ਬਚਦੀ ਹੋਏਗੀ।
ਤੇ ਨੌਕਰੀਆਂ ਜਿਹਨੇ ਕਰ ਰਹੇ ਸੀ ਬੰਦੇ ਉਹ
ਨੌਕਰੀ ਸਾਨੂੰ ਉਹਨਾਂ ਪੈਸਾ ਵੀ ਨਹੀਂ ਮਿਲਿਆ, ਅਸੀਂ ਬੇਦਖਲ ਕਰਤੇ ਨੌਕਰੀਆਂ ਤੋਂ। ਸਾਡਾ ਕੇਸ ਚੱਲਦਾ ਹੁਣ ਉੱਨੀ ਤਰੀਕ ਨੂੰ ਸਾਡਾ ਕੇਸ ਹੈ ਇੱਥੇ ਹਾਈ ਕੋਰਟ 'ਚ ਚੰਡੀਗੜ੍ਹ।
ਚੰਡੀਗੜ੍ਹ, ਤੇ ਮੁੜ ਕੇ ਫਿਰ ਖੇਤੀ ਤੇ ਆ ਗਿਆ ਮੁੰਡਾ।
ਹਾਂ, ਮੁੰਡਾ ਫਿਰ ਖੇਤੀ ਤੇ।